ਨਮਸਕਾਰ, ਸਤਿ ਸ੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਤੁਹਾਡੀ ਆਪਣੀ ਪਿਆਰੀ ਜੀ academy Haryana Punjab S S C academy ਵਿੱਚ। ਤਾਂ ਅੱਜ ਤੁਹਾਡੇ ਸਾਹਮਣੇ ਪੰਜਾਬੀ ਦੀ ਆਪਾਂ ਨਵੀਂ ਕਲਾਸ ਲੈ ਕੇ ਆਏ ਹਾਂ, ਜਿਸ ਵਿੱਚ ਤੁਹਾਨੂੰ ਪੜ੍ਹਨ ਨੂੰ ਮਿਲੇਗਾ ਪੜਨਾਂਵ, ਵਿਆਕਰਣ ਦਾ ਉਹ ਭਾਗ ਜਿਸ ਨੂੰ ਆਪਾਂ ਗੱਲਬਾਤ ਵਿੱਚ ਬਹੁਤ ਜ਼ਿਆਦਾ ਵਰਤਦੇ ਹਾਂ, ਤਾਂ ਉਹ ਹੈ ਪੜਨਾਂਵ। ਤਾਂ ਮੁੱਖ ਟੌਪਿਕ ਹੈ ਆਪਣਾ ਪੜਨਾਂਵ। ਪੜਨਾਂਵ ਹੁੰਦਾ ਕੀ ਹੈ? ਸਭ ਤੋਂ ਪਹਿਲਾਂ ਲਿਖਦੇ ਹਾਂ ਆਪਾਂ ਪੜਨਾਂਵ। ਪੜਨਾਂਵ ਹੁੰਦਾ ਕੀ ਹੈ, ਇਹਦਾ ਮਤਲਬ ਕੀ ਹੈ ਤੇ ਇਹਦੀ ਵਰਤੋਂ ਹੈ ਜਿਹੜੀ ਉਹ ਕਿੱਥੇ ਕੀਤੀ ਜਾਂਦੀ ਹੈ। ਤਾਂ ਆਪਾਂ ਨੇ ਅੱਜ ਤੋਂ ਜਿਹੜੀ ਪਿਛਲੀ ਕਲਾਸ ਸੀ ਲਾਈ ਸੀ, ਉਸ ਵਿੱਚ ਨਾਮ ਪੜ੍ਹਿਆ ਸੀਗਾ। ਨਾਮ ਤੁਹਾਨੂੰ ਉਮੀਦ ਹੈ ਸਾਰਿਆਂ ਨੂੰ ਚੰਗਾ ਲੱਗਿਆ ਹੋਵੇਗਾ, ਸਮਝ ਆਇਆ ਹੋਵੇਗਾ, ਤੇ ਜੇ ਕਿਸੇ ਨੂੰ ਪੁੱਛਣਾ ਹੋਵੇ ਤਾਂ ਉਹ ਕਮੈਂਟ ਬਾਕਸ ਵਿੱਚ ਕਮੈਂਟ ਹੈ ਜਿਹੜਾ ਉਹ ਆਪਣਾ ਕਰ ਸਕਦਾ ਹੈ। ਤਾਂ ਅੱਜ ਆਪਾਂ ਪੜਨਾਂਵ ਪੜਾਂਗੇ। ਤਾਂ ਇਸ ਦੇ ਜਿਹੜੇ ਪਿਛਲੇ ਦੋ ਅੱਖਰ ਨੇ ਉਹ ਉਹੀ ਨੇ ਜਿਹੜੇ ਪਿੱਛੇ ਆਪਾਂ ਨਾਮ 'ਚ ਪੜ੍ਹੇ ਸੀਗੇ। ਤਾਂ ਸਮਝੋ ਕਿਤੇ ਨਾ ਕਿਤੇ ਉਸ ਨਾਮ ਦੇ ਨਾਲ ਮਿਲਦਾ ਜੁਲਦਾ ਇਹ ਪੜਨਾਂਵ ਹੋਊਗਾ। ਤਾਂ ਨਾਂਵ ਪੜ੍ਹਿਆ ਸੀ ਆਪਾਂ ਜਿਹੜਾ ਕਿਸੇ ਵਸਤੂ, ਸਥਾਨ, ਵਿਅਕਤੀ ਆਦਿ ਦੇ ਨਾਮ ਨੂੰ ਨਾਂਵ ਕਿਹਾ ਜਾਂਦਾ ਹੈ। ਤਾਂ ਅੱਜ ਪੜਾਂਗੇ ਆਪਾਂ ਪੜਨਾਂਵ ਵੀ ਪੜਨਾਂਵ ਹੁੰਦਾ ਕੀ ਹੈ, ਪੜਨਾਂਵ ਤੋਂ ਭਾਵ ਕੀ ਹੈ। ਪੜਨਾਂਵ ਉਹਨਾਂ ਸ਼ਬਦਾਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਨੂੰ ਆਪਾਂ ਨਾਮ ਦੀ ਥਾਂ ਤੇ ਵਰਤ ਸਕਦੇ ਹਾਂ। ਆਪਾਂ ਸਮਾਜ 'ਚ ਰਹਿੰਦੇ ਹਾਂ, ਇੱਕ ਪਰਿਵਾਰ 'ਚ ਰਹਿੰਦੇ ਹਾਂ, ਉੱਥੇ ਆਪਾਂ ਨੂੰ ਬਿਨਾਂ ਬੋਲੇ ਆਪਾਂ ਰਹਿ ਨਹੀਂ ਸਕਦੇ। ਕਹਿੰਦੇ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ, ਸਮਾਜ ਤੋਂ ਬਿਨਾਂ ਉਹ ਰਹਿ ਨਹੀਂ ਸਕਦਾ ਹੈਗਾ। ਆਪਣਾ ਸਮਾਜ ਦੇ ਵਿੱਚ ਰਹਿਣਾ ਬਣਦਾ ਹੈ। ਜੇ ਆਪਾਂ ਨਾ ਸਮਾਜ 'ਚ ਰਹੀਏ ਤਾਂ ਫਿਰ ਆਪਾਂ ਜੰਗਲੀ ਹੈ ਜਿਹੜਾ ਉਹ ਬਣ ਜਾਂਗੇ, ਆਪਣਾ ਮਤਲਬ ਹੈ ਜਿਹੜਾ ਇੱਕ ਦੂਜੇ ਨਾਲੋਂ ਖਤਮ ਹੋ ਜਾਊਗਾ। ਤਾਂ ਆਪਾਂ ਉਹ ਸਮਾਜ 'ਚ ਰਹਿਣ ਲਈ ਕੁਛ ਨਿਯਮ ਨੇ ਜਿਹੜੇ ਉਹ ਨਿਰਧਾਰਤ ਹੋਏ ਨੇ, ਕੁਛ ਸਿਸਟਮ ਹੈ ਜਿਹੜਾ ਬਣਾਇਆ ਗਿਆ ਉਹ ਕੁਦਰਤ ਵੱਲੋਂ, ਉਹਨਾਂ ਦੇ ਅਨੁਸਾਰ ਹੀ ਆਪਾਂ ਚੱਲਣਾ ਪਊਗਾ। ਜੇ ਉਹ ਨਿਯਮ ਖਰਾਬ ਹੋ ਗਏ ਤਾਂ ਸਾਰਾ ਸਿਸਟਮ ਖਰਾਬ ਹੈ, ਆਪਾਂ ਦੁਨੀਆਦਾਰੀ 'ਚ ਟੱਕਰਾਂ ਮਾਰ ਮਾਰ ਕੇ ਖਤਮ ਹੈ ਜਿਹੜਾ ਉਹ ਹੋ ਜਾਂਗੇ। ਤਾਂ ਉਹ ਸਮਾਜ 'ਚ ਆਪਾਂ ਰਹਿ ਰਹੇ ਹਾਂ, ਉਹ ਸਮਾਜ 'ਚ ਕਿਵੇਂ ਰਹਾਂਗੇ? ਇੱਕ ਦੂਜੇ ਨਾਲ ਬੋਲ ਚਾਲ ਕੇ ਆਪਣੇ ਅੰਦਰਲੇ ਭਾਵਾਂ ਨੂੰ ਬਾਹਰ ਕੱਢਾਂਗੇ, ਬੋਲਾਂਗੇ, ਲਿਖ ਕੇ ਕੱਢ ਸਕਦੇ ਹਾਂ ਜਾਂ ਫਿਰ ਬੋਲ ਕੇ ਕੱਢ ਸਕਦੇ ਹਾਂ। ਫੇਰ ਹੀ ਜਾ ਕੇ ਆਪਾਂ ਨੂੰ ਪਤਾ ਲੱਗੂਗਾ ਵੀ ਦੁਨੀਆਦਾਰੀ ਕੀ ਹੈ, ਕੀ ਕਹਿੰਦੀ ਹੈ ਦੁਨੀਆਦਾਰੀ, ਕੀ ਚੱਲ ਰਿਹਾ ਅੱਜ ਦੇ ਸਮਾਜ 'ਚ। ਤਾਂ ਉਸ ਤਰ੍ਹਾਂ ਜਦੋਂ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ ਤਾਂ ਬਾਰ-ਬਾਰ ਆਪਾਂ ਕਿਸੇ ਦਾ ਨਾਮ ਨਹੀਂ ਲੈ ਸਕਦੇ। ਜੇ ਮੈਂ ਹੁਣ ਗੱਲ ਕਰਾਂ, ਗੁਰਵਿੰਦਰ ਤੂੰ ਸਕੂਲ ਜਾਂਦਾ ਹੈ, ਗੁਰਵਿੰਦਰ ਤੂੰ ਐਂ ਕਰਦਾ ਹੈ, ਗੁਰਵਿੰਦਰ ਤੂੰ ਐਂ ਕਰਦਾ ਹੈ, ਗੁਰਵਿੰਦਰ ਐਂ ਕਰਦਾ ਹੈ, ਗੁਰਵਿੰਦਰ, ਤਾਂ ਆਪਾਂ ਬਾਰ-ਬਾਰ ਕਿਸੇ ਦਾ ਨਾਮ ਨਹੀਂ ਲੈ ਸਕਦੇ। ਤਾਂ ਉੱਥੇ ਕੁਛ ਇਹੋ ਜਿਹੇ ਸ਼ਬਦ ਨੇ ਜਿਹੜੇ ਉਹ ਵਰਤ ਲੈਂਦੇ ਆ, ਨਾਲੇ ਤਾਂ ਉਹ ਸ਼ਬਦ ਛੋਟੇ ਹੋ ਜਾਂਦੇ ਨੇ, ਨਾਲੇ ਆਪਾਂ ਨੂੰ ਇੱਕ ਲੱਗਦਾ ਵੀ ਹਾਂ ਕੋਈ ਪੈਰਾਗ੍ਰਾਫ ਜਿਹੜਾ ਬਣਾਇਆ, ਆਪਾਂ ਪੂਰੀ ਗੱਲਬਾਤ ਕੀਤੀ ਹੈ, ਉਹ 'ਚ ਕੋਈ ਤਰਕ ਹੈਗਾ। ਤਾਂ ਆਪਾਂ ਉਹਨਾਂ ਦੀ ਥਾਂ ਤੇ ਸ਼ਬਦ ਵਰਤਦੇ ਹਾਂ। ਜਿਵੇਂ ਆਪਾਂ ਮੈਂ ਆਪਣੇ ਆਪ ਨੂੰ ਕਹਾਂ, ਦੇਖੋ ਮੈਂ ਹੁਣ ਵੀ ਬੋਲ ਰਿਹਾ, ਵਿੱਚ ਮੇਰੇ ਪੜਨਾਂਵ ਬੋਲਦਾ ਅਜੇ ਵੀ। ਮੈਂ ਨਰਪਾਲ ਸਿੰਘ ਆਪਦੇ ਆਪ ਨੂੰ ਕਹਾਂ, ਮੈਂ ਕਦੋਂ ਤੱਕ ਕਹੂੰਗਾ ਜੀ ਨਰਪਾਲ ਸਿੰਘ ਨੇ ਐਂ ਕੀਤਾ, ਨਰਪਾਲ ਸਿੰਘ ਨੇ ਐਂ ਕੀਤਾ, ਨਹੀਂ ਕਹਿ ਸਕਦਾ ਨਾ। ਤਾਂ ਮੈਂ ਉਸ ਦੀ ਥਾਂ ਤੇ ਇੱਕ ਸ਼ਬਦ ਵਰਤੂੰਗਾ, ਮੈਂ ਸ਼ਬਦ।
ਮੈਂ ਸ਼ਬਦ ਹੋਊਗਾ ਇੱਕ, ਆਪਣੇ ਆਪ ਲਈ ਵਰਤਿਆ ਗਿਆ ਜਿਹੜਾ, ਉਸ ਨੂੰ ਪੜਨਾਂਵ ਹੈ। ਜਿਹੜਾ ਇਹ ਮੈਂ ਸ਼ਬਦ ਆ ਗਿਆ ਸਾਡੇ ਮੂਹਰੇ ਪੇਸ਼ ਹੋ ਗਿਆ, ਇਹ ਪੜਨਾਂਵ ਹੈ, ਕਿਉਂਕਿ ਮੈਂ ਬਾਰ-ਬਾਰ ਆਪਦਾ ਨਾਂ ਲੈ ਨਹੀਂ ਸਕਦਾ, ਮੈਂ ਉੱਥੇ ਮੈਂ ਦਾ ਪ੍ਰਯੋਗ ਹੈ ਜਿਹੜਾ ਉਹ ਕਰੂੰਗਾ। ਜੇ ਕਿਸੇ ਦੂਜੇ ਵਿਅਕਤੀ ਨਾਲ ਗੱਲ ਕਰ ਰਿਹਾ, ਕਿਸੇ ਹੋਰ ਬਾਰੇ ਗੱਲ ਕਰ ਰਿਹਾ, ਤਾਂ ਉੱਥੇ ਆਪਾਂ ਕਹਾਂਗੇ ਮੈਂ, ਤੂੰ, ਤੁਸੀਂ, ਤੁਹਾਡਾ, ਅਸੀਂ, ਇੱਕ ਤੋਂ ਜ਼ਿਆਦਾ ਜੇ ਆਪਾਂ ਸਾਨੂੰ, ਸਾਡਾ, ਇਹੋ ਜਿਹੇ ਸ਼ਬਦਾਂ ਦੀ ਜੇ ਆਪਾਂ ਦੇਖੀਏ ਨਿੱਜੀ ਜ਼ਿੰਦਗੀ ਦੇ ਵਿੱਚ ਆਪਾਂ ਵਰਤੋਂ ਕਰਦੇ ਹਾਂ, ਤਾਂ ਜਿਹੜੇ ਇਹ ਸ਼ਬਦ ਹੋਣਗੇ, ਇਹੋ ਜਿਹੇ ਹੋਰ ਵੀ ਬਥੇਰੇ ਸ਼ਬਦ ਨੇ ਸਾਡੇ ਮੂਹਰੇ ਜਿਹੜੇ ਪੇਸ਼ ਹੋਣਗੇ, ਉਹ ਨੋਟਸ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਤਾਂ ਉਹਨਾਂ ਸ਼ਬਦਾਂ ਨੂੰ ਆਪਾਂ ਪੜਨਾਂਵ ਕਹਿੰਦੇ ਹਾਂ। ਨਾਮ ਦੀ ਥਾਂ ਤੇ ਜਿਹੜੇ ਸ਼ਬਦ ਆਪਾਂ ਨੇ ਵਰਤੇ ਨੇ, ਉਹਨਾਂ ਸ਼ਬਦਾਂ ਨੂੰ ਆਪਾਂ ਪੜਨਾਂਵ ਕਹਿੰਦੇ ਹਾਂ। ਪੇਪਰ ਵਾਲਾ ਪੁੱਛੂਗਾ ਤਾਂ ਇਹਦੀ ਪਰਿਭਾਸ਼ਾ ਜਿਹੜੀ ਉਹ ਲਿਖ ਲਾਂਗੇ ਆਪਾਂ, ਨਾਮ ਦੀ ਥਾਂ ਤੇ ਵਰਤੇ ਗਏ ਸ਼ਬਦ। ਤਾਂ ਦੇਖੋ ਪੇਪਰ ਵਾਲਾ ਪੁੱਛ ਰਿਹਾ ਵੀ ਪੜਨਾਂਵ ਕੀ ਹੈ। ਪੜਨਾਂਵ ਕੋਈ ਵਸਤੂ ਹੈ, ਕੋਈ ਪਦਾਰਥ ਹੈ, ਕਿਸੇ ਦੇ ਨਾਮ ਦੀ ਥਾਂ ਤੇ ਵਰਤਿਆ ਗਿਆ ਹੈ, ਜਾਂ ਫਿਰ ਕੋਈ ਕਾਰਕ ਹੈ, ਸੰਬੰਧਕ ਹੈ, ਯੋਜਕ ਹੈ, ਇਹੋ ਜਿਹੇ ਆਪਸ਼ਨ ਤੁਹਾਨੂੰ ਸਾਹਮਣੇ ਮਿਲਣਗੇ। ਤਾਂ ਉੱਥੇ ਆਪਾਂ ਨੂੰ ਪਤਾ ਹੈ ਜੀ ਵੀ ਨਾਮ ਦੀ ਥਾਂ ਤੇ ਵਰਤਿਆ ਗਿਆ। ਜਿਹੜਾ ਨਾਮ ਦੀ ਥਾਂ ਤੇ ਵਰਤਿਆ ਗਿਆ ਉਸ ਨੂੰ ਪੜਨਾਂਵ ਕਿਹਾ ਜਾਂਦਾ ਹੈ। ਜਾਂ ਫਿਰ ਆ ਸਕਦੇ ਨੇ ਵੀ ਪੰਜਾਬੀ ਵਿਆਕਰਣ ਦਾ ਇੱਕ ਟੌਪਿਕ ਹੈ, ਪੰਜਾਬੀ ਵਿਆਕਰਣ ਦਾ ਇੱਕ ਵਿਸ਼ਾ ਹੈ ਪੜਨਾਂਵ। ਠੀਕ ਹੈ, ਉਹ ਆਪਾਂ ਨੂੰ ਸਿੱਧਾ ਸਿੱਧਾ ਪ੍ਰਸ਼ਨ ਪੁੱਛਣਗੇ ਵੀ ਵਿਆਕਰਣ ਦਾ ਇੱਕ ਹਿੱਸਾ ਹੈ, ਇੱਕ ਪਾਠ ਹੈ ਪੜਨਾਂਵ। ਉਹ ਪੜਨਾਂਵ ਕਿੰਨੇ ਪ੍ਰਕਾਰ ਦਾ ਹੁੰਦਾ ਹੈ, ਕਿੰਨੇ ਕਿਸਮ ਦਾ ਹੁੰਦਾ ਹੈ, ਜਾਂ ਫਿਰ ਕਿੰਨੇ ਰੂਪ ਨੇ ਜਿਹੜੇ ਉਹ ਪੜਨਾਂਵ ਦੇ ਸਾਨੂੰ ਮਿਲਣਗੇ। ਤਾਂ ਉੱਥੇ ਆਪਾਂ ਨੇ ਦੇਖਣਾ ਹੈ ਵੀ ਪੜਨਾਂਵ ਦੇ ਕਿੰਨੇ ਰੂਪ ਨੇ ਜਿਹੜੇ ਉਹ ਆਪਣੇ ਸਾਡੇ ਮੂਹਰੇ ਨੇ, ਕਿੰਨੇ ਨੇ ਆਪਾਂ ਨੇ ਅੱਜ ਤੱਕ ਪੜ੍ਹਿਆ। ਕੱਲ੍ਹ ਨਾਮ ਦੇ ਪੜ੍ਹੇ ਸੀਗੇ, ਨਾਮ ਦੇ ਆਪਾਂ ਨੇ ਪੜ੍ਹੇ ਸੀਗੇ ਪੰਜ। ਤਾਂ ਪੜਨਾਂਵ ਦੇ ਕੀ ਨੇ? ਪੰਜ ਤੋਂ ਜੇ ਆਪਾਂ ਕੱਲ੍ਹ ਨਾਮ ਪੜ੍ਹ ਕੇ ਉਹ ਤੋਂ ਅਗਲਾ ਪਾਠ ਆਇਆ, ਸਮਝੋ ਇੱਕ ਪਾਠ ਵੱਧ ਗਏ ਆਪਾਂ ਨਾਮ ਤੋਂ, ਤਾਂ ਉਹ ਪੰਜ ਸੀ, ਤਾਂ ਪੰਜ ਦੇ ਵਿੱਚ ਇੱਕ ਹੋਰ ਵਧਾ ਦਾਂਗੇ, ਤਾਂ ਪੜਨਾਂਵ ਦੀ ਕਿਸਮ ਛੇ ਹੋ ਗਈ। ਨਾਮ ਦੀ ਕਿਸਮ ਪੰਜ ਪੜ੍ਹੀ ਸੀ, ਪੜਨਾਂਵ ਦੀ ਕਿਸਮ ਹੈ ਜਿਹੜੀ ਉਹ ਸਾਡੇ ਮੂਹਰੇ ਛੇ ਹੋ ਗਈ। ਉਹ ਕਿਹੜੇ ਕਿਹੜੇ ਪੜਨਾਂਵ ਨੇ, ਉਹਨਾਂ ਦੇ ਨਾਮ ਲਿਖ ਲੈਂਦੇ ਆ ਤੇ ਉਹ ਫਿਰ ਉਹਨਾਂ ਬਾਰੇ ਆਪਾਂ ਡਿਫਾਈਨ ਹੈ ਜਿਹੜਾ ਉਹ ਕਰਾਂਗੇ। ਸਭ ਤੋਂ ਪਹਿਲਾਂ ਇਹਨਾਂ ਨੇ ਪੜਨਾਂਵ ਕਿਹਾ ਪੁਰਖਵਾਚਕ ਪੜਨਾਂਵ। ਪੁਰਖਵਾਚਕ ਪੜਨਾਂਵ ਸਭ ਤੋਂ ਪਹਿਲਾ ਪੜਨਾਂਵ ਹੈ ਜਿਹੜਾ ਸਾਡੇ ਕੋਲ ਪੁਰਖਵਾਚਕ ਪੜਨਾਂਵ ਹੈ। ਦੂਜਾ ਇਹਨਾਂ ਨੇ ਕਿਹਾ ਸਾਨੂੰ ਨਿੱਜਵਾਚਕ, ਨਿੱਜਵਾਚਕ ਪੜਨਾਂਵ। ਉਹ ਤੋਂ ਬਾਅਦ ਤੀਜਾ ਇਹਨਾਂ ਨੇ ਸਾਨੂੰ ਕਿਹਾ ਨਿਸ਼ਚੈਵਾਚਕ, ਨਿਸ਼ਚੈਵਾਚਕ ਪੜਨਾਂਵ। ਚੌਥਾ ਸਾਨੂੰ ਕਿਹਾ ਇਹਨਾਂ ਨੇ ਅਨਿਸ਼ਚੈਵਾਚਕ, ਅਨਿਸ਼ਚੈਵਾਚਕ। ਤੇ ਪੰਜਵਾਂ ਸਾਨੂੰ ਇਹਨਾਂ ਨੇ ਕਿਹਾ ਸੰਬੰਧਵਾਚਕ, ਤੇ ਛੇਵਾਂ ਇਹਨਾਂ ਨੇ ਸਾਨੂੰ ਕਿਹਾ ਪ੍ਰਸ਼ਨਵਾਚਕ। ਤਾਂ ਇਹਨਾਂ ਨੇ ਸਾਨੂੰ ਛੇ ਪ੍ਰਕਾਰ ਦੇ ਪੜਨਾਂਵ ਨੇ ਜਿਹੜੇ ਉਹ ਦੱਸੇ ਨੇ। ਤਾਂ ਉਹਨਾਂ ਦੇ ਨਾਮ ਹੈ ਜਿਹੜਾ ਉਹ ਪੁੱਛ ਸਕਦਾ ਹੈ, ਜਾਂ ਫਿਰ ਪੇਪਰ ਵਾਲਾ ਪੁੱਛ ਲੂਗਾ, ਨਿੱਜਵਾਚਕ ਕਿਸ ਦੀ ਕਿਸਮ ਹੈ, ਅਨਿਸ਼ਚੈਵਾਚਕ ਕਿਸ ਦੀ ਕਿਸਮ ਹੈ, ਨਿਸ਼ਚੈਵਾਚਕ ਕਿਸ ਦੀ ਕਿਸਮ ਹੈ, ਪ੍ਰਸ਼ਨਵਾਚਕ ਕਿਸ ਦੀ ਕਿਸਮ ਹੈ। ਤਾਂ ਉੱਥੇ ਸਾਨੂੰ ਪਤਾ ਹੋਊਗਾ ਇਹ ਸਾਰੇ ਰੂਪ ਨੇ ਜਿਹੜੇ, ਇਹ ਸਾਰੇ ਹਿੱਸੇ ਨੇ ਪੜਨਾਂਵ ਦੇ ਨੇ। ਤਾਂ ਤੁਹਾਨੂੰ ਦੁਬਾਰੇ ਦੁਬਾਰੇ ਕਹਿਣਾ, ਜਿਹੜਾ ਆਪਾਂ ਕਰਦੇ ਹਾਂ ਨਾਲ ਦੀ ਨਾਲ ਆਪਦੇ ਨੋਟਸਾਂ 'ਚ ਜ਼ਰੂਰ ਰੱਖਿਆ ਕਰੋ ਤੇ ਨਾਲ ਦੀ ਨਾਲ ਕਮੈਂਟ ਕਰਕੇ ਪੁੱਛ ਸਕਦਾ ਜਿਹਨੂੰ ਆਪਣੇ ਤੋਂ ਪੁੱਛਣਾ, ਕਿਉਂਕਿ ਲੰਘਿਆ ਵੇਲਾ ਇੱਕ ਵਾਰੀ ਫਿਰ ਵਾਪਸ ਨਹੀਂ ਆਉਣਾ ਹੈਗਾ। ਭਾਈ ਵੀਰ ਸਿੰਘ ਨੇ ਕਿਹਾ ਵੀ ਜਿਹੜਾ ਸਮਾਂ ਇੱਕ ਵਾਰੀ ਲੰਘ ਗਿਆ ਉਹ ਵਾਪਸ ਨਹੀਂ ਆਉਣਾ। ਜੇ ਤੁਸੀਂ ਸੋਚੋਗੇ ਵੀ ਅੱਜ ਨਹੀਂ ਤਾਂ ਕੱਲ੍ਹ ਨੂੰ ਕਰ ਲਾਂਗੇ, ਕੱਲ੍ਹ ਨਹੀਂ ਤਾਂ ਪਰਸੋਂ ਕਰ ਲਾਂਗੇ, ਤਾਂ ਫਿਰ ਕੱਲ੍ਹ ਪਰਸੋਂ ਸਾਡੀ ਆਣੀ ਨਹੀਂ। ਇਹਨੇ ਕੀ ਹੈ, ਜਿਹੜੀ ਵਰਦੀ ਆਪਾਂ ਪਾਣੀ ਸੀ ਕਿਸੇ ਹੋਰ ਨੇ ਪਾ ਜਾਣੀ ਹੈ। ਤਾਂ ਉਹ ਵਰਦੀ ਦੇ ਲਈ ਸਮਾਂ ਨਹੀਂ ਗਵਾਉਣਾ ਹੈਗਾ ਆਪਾਂ ਨੇ। ਸਮੇਂ ਦਾ ਪਲ ਪਲ ਦਾ, ਪਲ ਪਲ ਦਾ, ਇੱਕ ਇੱਕ ਸੈਕਿੰਡ ਦਾ ਆਪਾਂ ਨੇ ਜਿਹੜਾ ਹੈਗਾ ਆਪਣਾ ਮਿਹਨਤ ਕਰਨੀ ਹੈ ਤੇ ਉਹ ਮਿਹਨਤ ਕਰਕੇ ਇੱਕ ਦਿਨ ਉਹ ਖੁਸ਼ੀ ਹੈ ਜਿਹੜੀ ਆਪਣੇ ਮਾਂ ਪਿਓ ਦੇ ਚਿਹਰੇ ਤੇ ਦਿਖਾਣੀ ਹੈ। ਤਾਂ ਉਹ ਖੁਸ਼ੀ ਤਾਂ ਹੀ ਆਊਗੀ ਜੇ ਆਪਾਂ ਉਹ ਮਿਹਨਤ ਕਰਾਂਗੇ। ਤਾਂ ਮਿਹਨਤ ਦੇ ਵਿੱਚ ਆਪਾਂ ਚੱਲ ਰਹੇ ਹਾਂ, ਆਪਣਾ ਵਿਸ਼ਾ ਪੜ੍ਹ ਰਹੇ ਹਾਂ ਪੜਨਾਂਵ, ਤਾਂ ਉਹ ਆਪਾਂ ਨੂੰ ਪਤਾ ਲੱਗ ਗਿਆ ਵੀ ਛੇ ਤਰ੍ਹਾਂ ਦਾ ਪੜਨਾਂਵ ਹੈ ਸਾਡੇ ਕੋਲ। ਉਹ ਹੈਗਾ ਪੁਰਖਵਾਚਕ, ਨਿਜਵਾਚਕ, ਨਿਸ਼ਚੈਵਾਚਕ, ਅਨਿਸ਼ਚੈਵਾਚਕ, ਸੰਬੰਧਵਾਚਕ ਤੇ ਲਾਸਟ ਸਾਡੇ ਕੋਲ ਹੈਗਾ ਪ੍ਰਸ਼ਨਵਾਚਕ। ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਛੇ ਤਰ੍ਹਾਂ ਦਾ ਪੜਨਾਂਵ ਹੈਗਾ। ਹੁਣ ਆਪਾਂ ਇਹਨਾਂ ਨੂੰ ਕੱਲੇ ਕੱਲੇ ਨੂੰ, ਕੱਲੇ ਕੱਲੇ ਭਾਗ ਨੂੰ ਇਹਦੇ ਨੂੰ ਦੱਸਾਂਗੇ ਵੀ ਕਿਹੜੇ ਪੜਨਾਂਵ 'ਚ ਕੀ ਵਰਤਿਆ ਜਾਂਦਾ ਹੈ, ਕਿੱਥੋਂ ਵਰਤਿਆ ਜਾਂਦਾ ਹੈ ਤੇ ਕਿਹੜੇ ਕਿਹੜੇ ਸ਼ਬਦ ਨੇ ਇਹਦੇ ਵਿੱਚ ਉਹ ਸਾਡੇ ਕੋਲ ਆਣਗੇ। ਤਾਂ ਇਹ ਛੇਆਂ ਦੇ ਨਾਮ ਆਪਣੇ ਕੋਲ ਸਾਹਮਣੇ ਲਿਖੇ ਹੋਏ ਨੇ। ਤਾਂ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਜਿਹੜਾ ਇਹਨਾਂ ਨੇ ਆਪਾਂ ਨੂੰ ਕਿਹਾ ਪੁਰਖਵਾਚਕ। ਪੁਰਖਵਾਚਕ ਪੜਨਾਂਵ। ਜੇ ਆਪਾਂ ਇੱਕ ਸਮਾਨ ਅਰਥ ਪੜ੍ਹਿਆ ਸੀ ਪਿੱਛੇ ਆਪਾਂ ਨੇ ਜਦੋਂ ਵਾਕ ਕਰ ਰਹੇ ਸੀਗੇ ਹਨਾ, ਵਾਕ ਬੋਧ, ਅਰਥ ਬੋਧ, ਉਹ 'ਚ ਇੱਕ ਸਮਾਨ ਅਰਥ, ਸਮਾਨ ਮਤਲਬ ਇੱਕੋ ਜਿਹੇ ਅਰਥਾਂ ਵਾਲੇ। ਤਾਂ ਇਹ ਆਪਾਂ ਨੇ ਕਿਤੇ ਨਾ ਕਿਤੇ ਪੁਰਖ ਸ਼ਬਦ ਹੈ ਜਿਹੜਾ ਪੜ੍ਹਿਆ ਹੋਊਗਾ ਵੀ ਪੁਰਖ ਕਿਸ ਨੂੰ ਕਹਿੰਦੇ ਆਪਾਂ? ਪੁਰਖ ਕਹਿੰਦੇ ਆ ਕਿਸੇ ਵਿਅਕਤੀ ਨੂੰ, ਕਿਸੇ ਇਨਸਾਨ ਨੂੰ। ਦੇਖੋ ਵਿੱਚੇ ਆਪਾਂ ਕਹਿੰਦੇ ਨੇ ਨਾ ਵੀ ਰੱਬ ਵਿੱਚੇ ਲੁਕੋ ਕੇ ਰੱਖਦਾ ਸਾਰਾ ਕੁਝ, ਬਸ ਉਹ ਸਮਝਣ ਵਾਲੇ ਦੀ ਦੇਰ ਹੁੰਦੀ ਹੈ, ਬੰਦਾ ਕਦੋਂ ਸਮਝਦਾ। ਤਾਂ ਉਹ ਸਮਝਣ ਦਾ ਟਾਈਮ ਆਪਣਾ ਇਹੀ ਹੈ ਪੇਪਰ 'ਚ ਜਦੋਂ ਆਪਾਂ ਸਮਝਾਂਗੇ। ਪੁਰਖ, ਪੁਰਖ ਮਤਲਬ ਇੱਕ ਇਨਸਾਨ ਲਈ, ਇੱਕ ਵਿਅਕਤੀ ਲਈ, ਇੱਕ ਆਦਮੀ ਲਈ ਵਰਤਿਆ ਜਾਂਦਾ ਸ਼ਬਦ ਹੈ ਜਿਹੜਾ ਉਹ ਪੁਰਖ ਹੈ ਜਿਹੜਾ ਉਹ ਕਹਿੰਦੇ ਆ। ਤਾਂ ਆਪਣੇ ਕੋਲ ਪਹਿਲਾ ਪੜਨਾਂਵ ਕਿਹਾ ਇਹਨਾਂ ਨੇ ਪੁਰਖ, ਜਿਹੜਾ ਪੜਨਾਂਵ ਕਿਸੇ ਵਿਅਕਤੀ ਲਈ ਵਰਤਿਆ ਜਾਵੇ। ਹੁਣ ਮੈਂ ਤੇ ਇੱਕ ਹੋਰ ਦੋ ਵਿਅਕਤੀ ਨੇ, ਹੁਣ ਆਪਾਂ ਇੱਕ ਡਰਾਇੰਗ ਬਣਾ ਦਿੰਦੇ ਹਾਂ ਛੋਟੀ ਜਿਹੀ ਹਨਾ, ਇਹ ਚੋਂ ਆਪਾਂ ਨੇ ਸਮਝ ਆਊਗੀ ਵੀ ਇਹ ਦੋ ਵਿਅਕਤੀ ਆਪਸ 'ਚ ਗੱਲਬਾਤ ਕਰ ਰਹੇ ਨੇ। ਜਦੋਂ ਦੋ ਵਿਅਕਤੀ ਆਪਸ 'ਚ ਗੱਲਬਾਤ ਕਰ ਰਹੇ ਨੇ ਤਾਂ ਇਹ ਵਾਰ-ਵਾਰ ਇੱਕ ਦੂਜੇ ਦਾ ਨਾਮ ਨਹੀਂ ਲੈ ਸਕਦੇ। ਇਹ ਕਹੂਗਾ ਤੂੰ ਇਹ ਕੰਮ ਕਰਿਆ ਜਾਂ ਫਿਰ ਮੈਂ ਇਹ ਕੰਮ ਕਰਿਆ। ਆਪਣਾ ਨਾਮ ਵੀ ਨਹੀਂ ਲੈ ਸਕਦਾ ਇਹ, ਤੇ ਉਹਦਾ ਨਾਮ ਵੀ ਕਦੋਂ ਤੱਕ ਲਊਗਾ? ਤਾਂ ਉੱਥੇ ਇੱਕ ਆਪਣੇ ਆਪ ਨੂੰ ਕਹੂਗਾ ਮੈਂ ਤੇ ਇਹਨੂੰ ਕਹੂਗਾ ਤੂੰ। ਤਾਂ ਜਦੋਂ ਕਿਸੇ ਵਿਅਕਤੀ ਦੇ ਲਈ ਵਰਤਿਆ ਗਿਆ ਸ਼ਬਦ, ਕਿਸੇ ਵਿਅਕਤੀ ਨਾਲ ਗੱਲਬਾਤ ਕਰਦੇ ਟਾਈਮ ਜਿਹੜੇ ਸ਼ਬਦ ਵਰਤੇ ਜਾਂਦੇ ਹੋਣ, ਤੂੰ, ਮੈਂ, ਉਹ ਸ਼ਬਦ ਹੋਣਗੇ ਸਾਡੇ ਕੋਲ ਜਿਹੜੇ ਪੁਰਖਵਾਚਕ ਹੋਣਗੇ। ਉਹ ਡਿਪੈਂਡ ਇਹ ਕਰਦਾ ਕਿ ਆਪਾਂ ਗੱਲਬਾਤ ਕਿਹਦੇ ਨਾਲ ਕਰ ਰਹੇ ਹਾਂ, ਇੱਕ ਵਿਅਕਤੀ ਨਾਲ ਕਰ ਰਹੇ ਹਾਂ, ਦੋਵਾਂ ਨਾਲ ਕਰ ਰਹੇ ਹਾਂ, ਤਿੰਨਾਂ ਨਾਲ ਕਰ ਰਹੇ ਹਾਂ, ਜਾਂ ਫਿਰ ਜਿੰਨੇ ਨੇ ਦਸ, ਵੀਹ, ਪੰਜਾਹ ਜਿੰਨੇ ਵੀ ਹੋ ਸਕਦੇ ਨੇ ਓਨੇ ਨੇ। ਤਾਂ ਫਿਰ ਆਪਾਂ ਜਿਵੇਂ ਇੰਗਲਿਸ਼ 'ਚ ਕਹਿੰਦੇ ਹਾਂ ਨਾ ਸਿੰਗੂਲਰ ਜਾਂ ਪਲੂਰਲ, ਉਵੇਂ ਆਪਾਂ ਕਵਾਂਗੇ ਵੀ ਇੱਕ ਜਾਂ ਇੱਕ ਤੋਂ ਵੱਧ। ਇੱਕ ਹੋਊਗਾ ਜਦੋਂ ਆਪਾਂ ਮੈਂ ਕਹਿ ਦਾਂਗੇ ਆਪਣੇ ਆਪ ਲਈ, ਤੂੰ ਕਹਿ ਦਾਂਗੇ ਸਾਹਮਣੇ ਵਾਲੇ ਨਾਲ। ਜਦੋਂ ਇੱਕ ਤੋਂ ਵੱਧ ਹੋਣਗੇ ਤਾਂ ਕਵਾਂਗੇ ਤੁਸੀਂ, ਤੁਹਾਡਾ, ਤੁਹਾਨੂੰ। ਠੀਕ ਹੈ, ਇੱਕ ਤੋਂ ਵੱਧ ਲਈ ਵਰਤਿਆ ਜਾਊਗਾ ਤੁਸੀਂ, ਤੁਹਾਡਾ, ਤੁਹਾਨੂੰ। ਤੇ ਜਦੋਂ ਆਪਣੇ ਆਪ ਲਈ ਕਵਾਂਗੇ ਆਪਾਂ, ਆਪਾਂ ਇੱਕ ਜਣੇ ਆ, ਇੱਕ ਟੀਮ ਹੈ ਆਪਣੀ ਪੂਰੀ, ਹਨਾ, ਤਾਂ ਕੀ ਕਵਾਂਗੇ? ਮੈਂ, ਮੇਰਾ, ਮੈਨੂੰ, ਅਸੀਂ, ਸਾਡਾ, ਸਾਨੂੰ। ਪੇਪਰ ਵਾਲਾ ਹੁਣ ਤੁਸੀਂ ਦੇਖੋਗੇ ਵੀ ਆਪਾਂ ਨੂੰ ਇਹਨਾਂ ਸ਼ਬਦਾਂ ਦੀ ਕਿਉਂ ਲੋੜ ਪੜ ਰਹੀ ਹੈ ਵਾਰ-ਵਾਰ ਸ਼ਬਦ, ਹਨਾ, ਵੀ ਇਹਨਾਂ ਸ਼ਬਦਾਂ ਤਾਂ ਪੇਪਰ ਵਾਲੇ ਐਂ ਹੀ ਪਾਉਂਦੇ ਨੇ। ਪੇਪਰ 'ਚ ਉਹਨੇ ਪਾਤਾ ਵੀ ਮੈਂ, ਮੇਰਾ, ਮੈਨੂੰ, ਅਸੀਂ, ਸਾਡਾ, ਤੁਹਾਨੂੰ ਕਿਹੜਾ ਪੜਨਾਂਵ ਹੈ। ਪੇਪਰ ਵਾਲੇ ਨੇ ਸਾਨੂੰ ਸਿੰਪਲ ਹੀ ਪਾਣਾ, ਸ਼ਬਦ ਪਾ ਦੇਣੇ ਨੇ ਮੈਂ, ਮੇਰਾ, ਮੈਨੂੰ, ਅਸੀਂ ਕਿਹੜਾ ਪੜਨਾਂਵ ਹੈ। ਫਿਰ ਉੱਥੇ ਅਸੀਂ ਦੇਖਾਂਗੇ ਵੀ ਇਹ ਤਾਂ ਪੁਰਖਵਾਚਕ ਨੇ। ਤੁਸੀਂ, ਤੇਰਾ, ਤੁਹਾਡਾ, ਤੁਹਾਨੂੰ, ਇਹ ਵੀ ਪੁਰਖਵਾਚਕ ਨੇ, ਕਿਉਂਕਿ ਜਦੋਂ ਦੋ ਵਿਅਕਤੀ ਗੱਲ ਕਰਨਗੇ ਉਹਨਾਂ 'ਚ ਹੀ ਇਹਨਾਂ ਦੀ ਗੱਲਬਾਤ ਹੈ ਜਿਹੜੀ ਉਹ ਆਪਾਂ ਨੂੰ ਸਾਹਮਣੇ ਪਤਾ ਲੱਗ ਜੂਗੀ ਵੀ ਇਹ ਪੁਰਖ ਨੇ, ਦੋ ਇਨਸਾਨ ਨੇ ਜਿਹੜੇ ਆਪਸ 'ਚ ਗੱਲਬਾਤ ਕਰ ਰਹੇ ਨੇ। ਤਾਂ ਜਦੋਂ ਇਨਸਾਨ ਆਪਸ 'ਚ ਗੱਲਬਾਤ ਕਰਦੇ ਨੇ ਤਾਂ ਉਸ ਨੂੰ ਪੁਰਖਵਾਚਕ ਪੜਨਾਂਵ ਹੈ ਜਿਹੜਾ ਉਹ ਕਿਹਾ ਜਾਂਦਾ ਹੈ। ਤਾਂ ਇਹ ਆਪਣਾ ਪਹਿਲਾ ਪੁਆਇੰਟ ਸੀ, ਜਿਹੜਾ ਇਹਦਾ ਪਹਿਲਾ ਭਾਗ ਸੀਗਾ ਪੜਨਾਂਵ ਦਾ, ਉਹ ਕਲੀਅਰ ਹੈ। ਬੱਚਿਆਂ ਨੂੰ ਦੁਬਾਰੇ ਫਿਰ ਬੇਨਤੀ ਹੈ ਵੀ ਆਪਣੀ ਆਪਣੀ ਨੋਟਬੁੱਕ ਤੇ ਬੜੀ ਸਾਫ਼ ਤੇ ਸੁੰਦਰ ਲਿਖਾਈ ਦੇ ਵਿੱਚ ਹੈ ਨਾ ਨੋਟਸ ਨੇ ਜਿਹੜੇ ਬਣਾਏ ਚੱਲਣੇ ਨੇ, ਕਿਉਂਕਿ ਰਿਵੀਜ਼ਨ ਟਾਈਮ ਆਪਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਦੁੱਖ ਤਕਲੀਫ ਪਰੇਸ਼ਾਨੀ ਨਾ ਆਵੇ, ਤਾਂ ਆਪਾਂ ਬੜੀ ਆਸਾਨੀ ਨਾਲ ਉਹ ਕਰ ਸਕਦੇ ਹਾਂ। ਤਾਂ ਦੂਜਾ ਪੁਰਖ ਆਪਾਂ ਨੂੰ ਕਲੀਅਰ ਹੋ ਗਿਆ, ਨਿੱਜ। ਦੂਜਾ ਆ ਗਿਆ ਆਪਣੇ ਕੋਲ ਨਿੱਜਵਾਚਕ। ਨਿੱਜਵਾਚਕ। ਹੁਣ ਨਿੱਜਵਾਚਕ ਕੀ ਹੈ? ਨਿੱਜਵਾਚਕ ਪੜਨਾਂਵ ਤੋਂ ਭਾਵ ਹੈ ਵੀ ਕਰਤਾ ਨਾਲ ਆ ਕੇ, ਕਰਤਾ ਹੁੰਦਾ ਕੰਮ ਕਰਨ ਵਾਲਾ, ਜਿਹੜਾ ਵਿਅਕਤੀ ਕਰਤਾ। ਆਪਾਂ ਨੂੰ ਸ਼ਬਦ ਆਊਗਾ ਨਾ, ਪੇਪਰ ਵਾਲਾ ਪੁੱਛ ਲੇ ਵੀ ਕਰਤੇ ਤੋਂ ਕੀ ਭਾਵ ਹੈ। ਕਰਤਾ, ਕਰਤਾ ਹੁੰਦਾ ਜਿਹੜਾ ਵਿਅਕਤੀ ਕੰਮ ਕਰ ਰਿਹਾ ਹੈ, ਕੰਮ ਕਰਨ ਵਾਲਾ, ਉਸ ਨੂੰ ਆਪਾਂ ਕਰਤਾ ਕਵਾਂਗੇ। ਪਰ ਇੰਨਾ ਡੀਪਲੀ ਜਾਂਦਾ ਨਹੀਂ ਹੈਗਾ, ਫਿਰ ਵੀ ਆਪਣੀ ਨੌਲੇਜ ਵਾਸਤੇ ਆਪਾਂ ਨੂੰ ਫਾਇਦਾ, ਅੱਜ ਨਹੀਂ ਤਾਂ ਕੱਲ ਕਿਤੇ ਨਾ ਕਿਤੇ ਆਪਣੇ ਕਰਤਾ ਜਿਹੜਾ ਉਹ ਕੰਮ ਆ ਹੀ ਜਾਣਾ। ਤਾਂ ਕਰਤਾ ਨਾਲ ਆ ਕੇ ਜਿਹੜਾ ਆਪਦੀ ਪਕਿਆਈ ਦੱਸੇ, ਵੀ ਕਰਤਾ ਨਾਲ ਆ ਕੇ ਦੱਸੇ ਵੀ ਇਹ ਕੰਮ ਤਾਂ ਕਰਨਾ ਪਊਗਾ, ਪੱਕਾ ਹੀ ਕਰਨਾ ਪਊਗਾ, ਫਿਰ ਉਹ ਕਿਵੇਂ ਕਵਾਂਗੇ? ਉਹਦੇ ਲਈ ਕੀ ਸ਼ਬਦ ਨੇ? ਆਪ, ਆਪਸ। ਵੀ ਜਿਵੇਂ ਆਪਾਂ ਕਹੀਏ ਵੀ ਗੀਤਾ ਇਹ ਕੰਮ ਤੈਨੂੰ ਆਪ ਕਰਨਾ ਪਊਗਾ, ਕਿ ਕੰਮ ਕਰਨਾ ਪਰ ਉਹਦੇ ਨਾਲ ਤਾਂ ਵੀ ਜੇ ਉਹ ਆਪ ਆਊਗੀ। ਜਦੋਂ ਉਹਦੀ ਪਕਿਆਈ ਦੱਸੇ ਕਰਤੇ ਨਾਲ ਕੰਮ ਕਰਨ ਵਾਲੇ ਨਾਲ ਵੀ ਕੰਮ ਤਾਂ ਊਂ ਵੀ ਹੋ ਜਾਊਗਾ, ਪਰ ਗੀਤਾ ਜੇ ਤੂੰ ਆਏਂਗੀ ਤੈਨੂੰ ਆਪ ਖੁਦ ਨੂੰ ਆਉਣਾ ਪਊਗਾ, ਤਾਂ ਉਹ ਹੈ ਜਿਹੜਾ ਉਹ ਨਿੱਜਵਾਚਕ ਪੜਨਾਂਵ ਹੈ। ਜਦੋਂ ਕਿਸੇ ਨੂੰ ਬੁਲਾਉਣਾ ਹੀ ਹੋਵੇ ਵੀ ਤੇਰੇ ਤੋਂ ਬਿਨਾਂ ਤਾਂ ਕੰਮ ਚੱਲ ਹੀ ਨਹੀਂ ਸਕਦਾ, ਤੇਰੇ ਤੋਂ ਬਿਨਾਂ ਤਾਂ ਸਾਡਾ ਕੰਮ ਅਧੂਰਾ ਰਹਿ ਜਾਊਗਾ, ਤੈਨੂੰ ਆਪ ਆ ਕੇ ਤਾਂ ਕਰਨਾ ਪਊਗਾ, ਆਪ ਆ ਕੇ ਤੂੰ ਆਪਦੇ ਨੋਟਸ ਨੇ ਜਿਹੜੇ ਉਹ ਬਣਾਉਣੇ ਪੈਣਗੇ, ਤਾਂ ਆਪ ਤੇ ਆਪਸ ਸ਼ਬਦ ਨੇ ਜਿਹੜੇ ਉਹ ਨਿੱਜਵਾਚਕ ਵਰਤੇ ਜਾਂਦੇ ਨੇ। ਤਾਂ ਇਹ ਦੁਬਾਰੇ ਤੋਂ ਫੇਰ ਹੈ ਵੀ ਕਰਤੇ ਨਾਲ ਆ ਕੇ ਕੰਮ ਕਰੂਗਾ ਜਿਹੜਾ ਕੰਮ ਕਰਨ ਵਾਲੇ ਨਾਲ ਜਿਹੜੇ ਸ਼ਬਦ ਆਣਗੇ ਉਸ ਨੂੰ ਆਪਾਂ ਨਿੱਜਵਾਚਕ ਪੜਨਾਂਵ ਜਿਹੜਾ ਕਿਹਾ। ਹੁਣ ਕੰਮ ਕਰਨ ਵਾਲੀ ਤਾਂ ਆਪਾਂ ਨੂੰ ਪਤਾ ਸੀ ਗੀਤਾ, ਵੀ ਗੀਤਾ ਤੈਨੂੰ ਕੰਮ ਕਰਨਾ ਪਊਗਾ। ਜੇ ਇੱਥੇ ਲਿਖੀਏ ਵੀ ਆਪਾਂ ਨੂੰ ਪਤਾ ਹੈ ਵੀ ਪਕਿਆਈ ਹੈ ਵੀ ਸਾਹਮਣੇ ਖੜੀ ਹੈ, ਇਸ਼ਾਰਾ ਕਰ ਰਹੇ ਹਾਂ ਵੀ ਇਹ ਕੰਮ ਤੈਨੂੰ ਆਪ, ਵੀ ਉਹਨੂੰ ਪਤਾ ਵੀ ਕੰਮ ਤਾਂ ਗੀਤਾ ਦਾ ਹੀ ਹੈ, ਪਰ ਉਹਨੂੰ ਆਪਾਂ ਦੱਸ ਰਹੇ ਵੀ ਤੈਨੂੰ ਆਪ ਕਰਨਾ ਪਊਗਾ, ਜਾਂ ਤੁਸੀਂ ਆਪਸ 'ਚ ਮਿਲ ਕੇ ਕਰ ਲਓ, ਦੋ ਜਣੇ ਹੋ ਜਿਹੜੇ ਚਾਰ ਜਣੇ ਹੋ, ਤਾਂ ਉਸ ਨੂੰ ਆਪਾਂ ਨਿੱਜਵਾਚਕ ਪੜਨਾਂਵ ਹੈ ਜਿਹੜਾ ਉਹ ਕਿਹਾ ਜਾਂਦਾ ਹੈ। ਇਸ ਤਰ੍ਹਾਂ ਆਪਣੇ ਦੋ ਟੌਪਿਕ ਨੇ ਜਿਹੜੇ ਪਹਿਲੇ ਪੜਨਾਂਵ ਦੇ ਕਲੀਅਰ ਹੋ ਗਏ, ਪੁਰਖ ਵੀ ਪਤਾ ਲੱਗ ਗਿਆ, ਨਿੱਜ ਵੀ ਪਤਾ ਲੱਗ ਗਿਆ, ਕਿਉਂਕਿ ਪੇਪਰ ਵਾਲੇ ਨੇ ਕੁਛ ਨਹੀਂ ਪੁੱਛਣਾ ਹੈਗਾ, ਉਸਨੇ ਪੁੱਛਣਾ ਹੈ ਪੜਨਾਂਵ ਕੀ ਹੈ, ਨਾਮ ਦੀ ਥਾਂ ਤੇ ਵਰਤਿਆ ਗਿਆ ਸ਼ਬਦ, ਜਾਂ ਫਿਰ ਇਹਦੀਆਂ ਕਿਸਮਾਂ ਨੇ ਜਿਹੜੀਆਂ ਉਹ ਕਿੰਨੀਆਂ ਨੇ। ਉੱਥੇ ਆਪਾਂ ਕਹਿ ਦਾਂਗੇ ਵੀ ਇਹਦੀਆਂ ਛੇ ਕਿਸਮਾਂ ਨੇ, ਛੇ ਪ੍ਰਕਾਰ ਦਾ ਛੇ ਪ੍ਰਕਾਰ ਦਾ ਪੜਨਾਂਵ ਹੈ ਜਿਹੜਾ ਉਹ ਹੈਗਾ। ਉਹਨਾਂ ਦੇ ਨਾਮ ਆਪਾਂ ਨੇ ਸਾਹਮਣੇ ਲਿਖੇ ਹੋਏ ਨੇ। ਉਹਨਾਂ ਤੋਂ ਬਾਅਦ ਆਪਾਂ ਕੱਲੇ ਕੱਲੇ ਪੜਨਾਂਵ ਨੂੰ ਡਿਫਾਈਨ ਕਰੀ ਜਾਂਦੇ ਆ, ਕੱਲੇ ਕੱਲੇ ਪੜਨਾਂਵ ਨੂੰ ਬੜੇ ਚੰਗੇ ਤਰੀਕੇ ਨਾਲ ਤੁਹਾਨੂੰ ਦੱਸ ਰਹੇ ਹਾਂ ਵੀ ਜਿਸ ਨੂੰ ਪੜ੍ਹਨ ਟਾਈਮ ਤੁਹਾਨੂੰ ਕੋਈ ਦੁੱਖ ਤਕਲੀਫ ਨਾ ਆਵੇ, ਤੁਹਾਨੂੰ ਬੜੇ ਹੀ ਆਸਾਨੀ ਨਾਲ ਬੜੇ ਹੀ ਚੰਗੇ ਤਰੀਕੇ ਨਾਲ ਜਿਹੜਾ ਉਹ ਸਮਝ ਆ ਜੇ। ਤਾਂ ਹੁਣ ਆਪਾਂ ਤੀਜਾ ਪੜਨਾਂਵ, ਤੀਜਾ ਪੜਨਾਂਵ ਆਪਣੇ ਕੋਲ ਕਿਹੜਾ ਆ ਗਿਆ? ਨਿਸ਼ਚੈਵਾਚਕ। ਨਿਸ਼ਚੈ, ਨਿਸ਼ਚੈਵਾਚਕ। ਨਿਸ਼ਚੈ ਕੀ ਹੁੰਦਾ? ਆਪਾਂ ਕਹਿੰਦੇ ਵੀ ਇਹ ਤਾਂ ਇਹ ਕੰਮ ਤੂੰ ਨਿਸ਼ਚੈ ਹੀ ਕਰਨੀ, ਜਾਂ ਇਹ ਕੰਮ ਮੈਂ ਨਿਸ਼ਚੈ ਕਰੂੰਗਾ। ਜਿਨ੍ਹਾਂ ਨੂੰ ਨਿਸ਼ਚੈ ਦਾ ਪਤਾ ਉਹ ਆਪਣਾ ਕਮੈਂਟ 'ਚ ਦੱਸੋ ਵੀ ਨਿਸ਼ਚੈ ਦਾ ਅਰਥ ਕੀ ਹੈ। ਪੇਪਰ ਵਾਲੇ ਮੁਹਾਵਰੇ ਵੀ ਬਹੁਤ ਪੁੱਛਦੇ ਨੇ, ਉਹਨਾਂ ਦੇ ਮਤਲਬ ਵੀ ਪੁੱਛਣੇ ਨੇ, ਅਰਥ ਵੀ ਪੁੱਛਣੇ ਨੇ ਆਪਣੇ ਨੂੰ। ਇਹ ਅਰਥ ਨੇ ਜਿਹੜੇ, ਮਤਲਬ ਨੇ, ਇਹ ਛੋਟੀਆਂ ਛੋਟੀਆਂ ਗੱਲਾਂ ਨੇ ਆਪਣੇ ਪਿੰਡਾਂ 'ਚ, ਘਰਾਂ 'ਚ ਜਾਂ ਆਮ ਡੇਲੀ ਦੀ ਰੂਟੀਨ 'ਚ ਵਰਤੇ ਗਏ ਸ਼ਬਦ ਨੇ ਜਿਹੜੇ ਉਹਨਾਂ 'ਚੋਂ ਨੇ ਇਹ। ਤਾਂ ਇਹ ਨਿਸ਼ਚੈ ਦਾ ਜਿਹਨੂੰ ਪਤਾ ਹੈ ਲਗਾਤਾਰ, ਉਹ ਜਾਂ ਕਲਾਸ 'ਚ ਜਿਹੜੇ ਆਫਲਾਈਨ 'ਚ ਨੇ ਉਹ ਦੱਸ ਸਕਦੇ ਨੇ, ਜਿਹੜੇ ਆਨਲਾਈਨ ਕਲਾਸ ਲਾ ਰਹੇ ਨੇ ਉਹ ਆਪਣੇ ਕਮੈਂਟ ਦੇ ਵਿੱਚ ਦੱਸ ਸਕਦੇ ਨੇ ਵੀ ਨਿਸ਼ਚੈ ਸ਼ਬਦ ਦਾ ਅਰਥ ਕੀ ਹੈ। ਜਲਦੀ ਜਲਦੀ ਦੱਸੋ, ਨਹੀਂ ਫਿਰ ਆਪਾਂ ਤਾਂ ਕਰਨੀ ਲੱਗੇ ਅੱਗੇ। ਚੱਲ ਦੇਖੋ, ਨਿਸ਼ਚੈ, ਨਿਸ਼ਚੈ ਹੁੰਦਾ ਪੱਕਾ। ਜਦੋਂ ਆਪਾਂ ਨੂੰ ਪੱਕਾ ਹੀ ਪਤਾ ਹੋਵੇ ਵੀ ਇਹ ਤਾਂ ਆਪਾਂ ਉਹ ਕਹਿੰਦੇ ਨਿਸ਼ਚੈ ਕਰੇ ਆਪਣੀ ਜੀਤ ਕਰੋ, ਹਨਾ, ਆਪਾਂ ਪ੍ਰੇਅਰ ਵੀ ਗਾਈ ਹੈ ਜਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਬਦ ਨੇ ਹਨਾ ਵੀ ਨਿਸ਼ਚੈ ਕਰ ਆਪਣੀ ਜੀਤ ਕਰੋ, ਹਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ, ਜਬ ਆਪ ਕੀ ਆਪ ਨਿਧਾਨ ਬਣੇ ਅਤ ਹੀਰਨ ਮੈਂ ਤਬ ਜੂਝ ਮਰੋ। ਠੀਕ ਹੈ, ਤਾਂ ਉਹ ਨਿਸ਼ਚੈ ਆਪਾਂ ਨੂੰ ਪਤਾ ਹੈ ਵੀ ਨਿਸ਼ਚੈ ਕੀ ਹੈ, ਪੱਕਾ ਇਰਾਦਾ।
ਪੱਕਾ ਹੋਣਾ ਕਿਸੇ ਚੀਜ਼ ਦਾ। ਤਾਂ ਹੁਣ ਨਿਸ਼ਚੈਵਾਚਕ ਪੜਨਾਂਵ ਹੈ ਜਿਹੜਾ, ਉਹ ਇਹਦਾ ਪੜਨਾਂਵ ਨਾਲ ਕੀ ਸੰਬੰਧ ਹੈ? ਇਹ ਸ਼ਬਦ ਉੱਥੇ ਵਰਤੇ ਜਾਣਗੇ, ਇਹ 'ਚ ਉਹ ਸ਼ਬਦ ਆਣਗੇ ਜਦੋਂ ਆਪਾਂ ਨੂੰ ਕਿਸੇ ਗੱਲ ਦਾ ਪੱਕਾ ਪਤਾ ਹੈ। ਜਿਵੇਂ ਇਹ, ਉਹ, ਉਸ, ਉਸਨੂੰ, ਉਸਦਾ, ਇਸ, ਇਸਦਾ, ਇਹ ਸ਼ਬਦ ਨੇ ਉਦੋਂ ਵਰਤੇ ਜਾਣਗੇ ਜਦੋਂ ਪੱਕਾ। ਪੱਕਾ ਕਿਵੇਂ ਪਤਾ ਹੋਊਗਾ? ਜਦੋਂ ਆਪਣੇ ਸਾਹਮਣੇ ਹੈ ਕੁਛ, ਆਪਾਂ ਫੇਰ ਇਸ਼ਾਰਾ ਕਰਾਂਗੇ ਵੀ ਇਹ ਇਹ ਬਲੈਕ ਬੋਰਡ ਹੈ, ਇਹ ਮਾਰਕਰ ਹੈ ਉਹਦਾ। ਜਦੋਂ ਕੋਈ ਚੀਜ਼ ਆਪਾਂ ਨੂੰ ਪੱਕਾ ਹੀ ਪਤਾ ਹੈ ਤੇ ਆਪਣੇ ਕੋਲ ਦਿਖ ਰਹੀ ਹੈ ਉਹ ਆਪਾਂ ਨੂੰ, ਜਦੋਂ ਆਪਾਂ ਦਿਖ ਰਹੀ ਹੈ ਇਸ਼ਾਰਾ ਕਰਕੇ ਕਹਿ ਸਕਦੇ ਹਾਂ ਵੀ ਇਹ ਸਾਈਕਲ ਮੇਰੀ ਹੈ, ਇਹ ਗੱਡੀ ਮੇਰੀ ਹੈ, ਇਹ ਮੋਟਰਸਾਈਕਲ ਮੋਹਨ ਦਾ ਹੈ, ਠੀਕ ਹੈ, ਇਹ ਟਰੈਕਟਰ ਉਸ ਦਾ ਹੈ। ਤਾਂ ਆਪਾਂ ਉਦੋਂ ਵਰਤਾਂਗੇ ਸ਼ਬਦ ਜਦੋਂ ਆਪਾਂ ਨੂੰ ਪੱਕਾ ਪਤਾ ਹੈ, ਇਸ਼ਾਰਾ ਕਰ ਰਹੇ ਹਾਂ, ਆਪਣੇ ਸਾਹਮਣੇ ਉਹ ਚੀਜ਼ ਖੜੀ ਹੈ। ਜਦੋਂ ਆਪਾਂ ਨੂੰ ਕਿਸੇ ਦੀ ਪਕਿਆਈ ਪਤਾ ਹੋਵੇ, ਪੱਕਾ ਪਤਾ ਹੋਵੇ, ਤਾਂ ਉਸ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਪੇਪਰ ਵਾਲਾ ਫੇਰ ਉਹੀ ਤੁਹਾਨੂੰ ਦੱਸ ਰਿਹਾ ਵੀ ਉਹਨੇ ਸ਼ਬਦ ਪੁੱਛਣੇ ਨੇ ਇਹਨਾਂ ਚੋਂ ਆਪਾਂ ਨੂੰ ਵੀ ਇਹ, ਉਹ, ਉਸ ਕਿਹੜਾ ਪੜਨਾਂਵ ਹੈ। ਆਪਾਂ ਕਿਤਾਬਾਂ 'ਚ ਵੀ ਪੜ੍ਹੇ ਆ ਨਾ, ਇਹ, ਉਹ, ਉਸ। ਤਾਂ ਆਪਾਂ ਦੇਖਦੇ ਹਾਂ ਵੀ ਕਿਸੇ ਦਾ ਨਾਮ ਲੈਣ ਨਾਲ ਵਾਰੀ ਵਾਰੀ ਆਪਾਂ ਲੱਗਦਾ ਵੀ ਆਊਟ ਜਿਹਾ ਵੀ ਲੱਗੂਗਾ, ਤਾਂ ਉਸ ਦੇ ਲਈ ਕੀ ਕਰਦਾ ਅਗਲਾ, ਇਹ ਸ਼ਬਦ ਵਰਤਦਾ, ਉਹ ਵਰਤਦਾ, ਉਸ ਵਰਤਦਾ, ਹਨਾ, ਤੁਸੀਂ, ਮੈਂ, ਮੈਨੂੰ ਉਹ ਵਰਤ ਦਿੰਦੇ ਨੇ। ਤਾਂ ਉਹ ਤਾਂ ਆਪਾਂ ਨੂੰ ਪਤਾ ਲੱਗ ਗਿਆ ਵੀ ਅੱਜ ਕੱਲ੍ਹ ਇਹ ਕੀ ਹੈ, ਇਹ ਪੜਨਾਂਵ ਹੈ। ਇਹ ਤਾਂ ਪੜਨਾਂਵ ਨੇ, ਪੜਨਾਂਵ ਉਹ ਨੇ ਜਿਹੜੇ ਨਾਮ ਦੀ ਥਾਂ ਤੇ ਵਰਤੇ ਜਾਣਗੇ। ਤਾਂ ਆਪਾਂ ਨੂੰ ਇਹਨਾਂ ਦਾ ਹੀ ਪਤਾ ਲੱਗ ਗਿਆ ਵੀ ਪੱਕਾ ਉਹ ਹੋਊਗਾ ਜਿਹਦਾ ਆਪਾਂ ਨੂੰ ਪਤਾ ਹੋਊਗਾ, ਆਪਣੇ ਸਾਹਮਣੇ ਹੋਊਗਾ, ਆਪਾਂ ਨੂੰ ਦਿਖਾਈ ਦੇ ਰਿਹਾ ਕਿਤੇ ਨਾ ਕਿਤੇ, ਫੇਰ ਹੀ ਆਪਾਂ ਇਸ਼ਾਰਾ ਕਰ ਸਕਦੇ ਹਾਂ। ਜੇਕਰ ਆਪਣੇ ਮੂਹਰੇ ਕੁਛ ਹੈ ਹੀ ਨਹੀਂ, ਆਪਾਂ ਊਈਂ ਕਿਵੇਂ ਇਸ਼ਾਰਾ ਕਰ ਦਾਂਗੇ ਵੀ ਇਹ ਰੇਲ ਹੈ? ਕਿੱਥੋਂ ਰੇਲ ਕਹਿ ਦਾਂਗੇ ਇਹਨੂੰ ਆਪਾਂ, ਜਦੋਂ ਹੈ ਹੀ ਨਹੀਂ? ਤਾਂ ਜਿਹੜੀ ਚੀਜ਼ ਦਾ ਆਪਾਂ ਨੂੰ ਪੱਕਾ ਹੀ ਪਤਾ ਹੈ, ਸ਼ੋਰ ਆਪਾਂ ਵੀ ਇਹ ਚੀਜ਼ ਉਸ ਦੀ ਹੈ ਤੇ ਆਪਾਂ ਨੂੰ ਆਪਣੀ ਅੱਖਾਂ ਨਾਲ ਦਿਖ ਰਹੀ ਹੈ ਸਾਹਮਣੇ, ਤਾਂ ਉਸ ਨੂੰ ਆਪਾਂ ਕਵਾਂਗੇ ਨਿਸ਼ਚੈਵਾਚਕ ਪੜਨਾਂਵ। ਆਪਣੇ ਤਿੰਨ ਕਲੀਅਰ ਹੋ ਗਏ, ਛੇ ਨੇ, ਤਿੰਨ ਕਲੀਅਰ ਹੋ ਗਏ ਤੇ ਤਿੰਨ ਰਹਿ ਗਏ। ਜੇਕਰ ਤਿੰਨਾਂ ਚੋਂ ਕਿਸੇ ਨੂੰ ਕੋਈ ਤਕਲੀਫ ਆਈ ਹੋਵੇ, ਪਰੇਸ਼ਾਨੀ ਆਈ ਹੋਵੇ, ਸਮਝ ਨਾ ਆਈ ਹੋਵੇ, ਤਾਂ ਉਹ ਪੁੱਛ ਸਕਦਾ ਹੈ। ਨਹੀਂ ਫਿਰ ਆਪਾਂ ਅਗਲਾ ਫਿਰ ਚੌਥਾ ਪੁਆਇੰਟ ਹੈ ਜਿਹੜਾ ਪੜਨਾਂਵ ਦਾ, ਉਹ ਸਟਾਰਟ ਕਰਨ ਜਾ ਰਹੇ ਹਾਂ। ਚੌਥਾ ਪੁਆਇੰਟ ਹੈ ਜਿਹੜਾ ਉਹ ਨਿਸ਼ਚੇ ਤੋਂ ਬਾਅਦ ਆ ਗਿਆ ਅਨਿਸ਼ਚੇ। ਅਨਿਸ਼ਚੇਵਾਚਕ ਪੜਨਾਂਵ ਕਿਤੇ ਨਾ ਕਿਤੇ ਨਿਸ਼ਚੇ ਨਾਲ ਮਿਲਦਾ ਜੁਲਦਾ ਹੀ ਆਊਗਾ। ਸਪੈਲਿੰਗਾਂ ਉਹੀ ਨੇ, ਬਸ ਇੱਕ ਆੜਾ ਆ ਗਿਆ ਅੱਗੇ, ਹਨਾ। ਨਿਸ਼ਚੇ ਤੇ ਅਨਿਸ਼ਚੇ, ਜਦੋਂ ਆਪਾਂ ਕਹਿੰਦੇ ਹਾਂ ਹਾਂ ਤੇ ਨਾ, ਉਵੇਂ ਹੀ ਨਿਸ਼ਚੇ ਮਤਲਬ ਪੱਕਾ, ਅਨਿਸ਼ਚੇ ਮਤਲਬ ਪਹਿਲਾਂ ਹੀ ਨਾਕੜਾ ਮਾਰ ਗਿਆ ਅਗਲਾ, ਕਹਿੰਦਾ ਵੀ ਮੈਨੂੰ ਨਹੀਂ ਪਤਾ ਹੈਗਾ।
ਉਹ ਤੁਹਾਨੂੰ ਪਤਾ ਸੀ, ਮੈਨੂੰ ਨਹੀਂ ਪਤਾ ਹੈਗਾ ਅਨਿਸ਼ਚੇ। ਜਦੋਂ ਆਪਾਂ ਇਸ 'ਚ ਕੀ ਕਵਾਂਗੇ? ਜਦੋਂ ਆਪਾਂ ਨੂੰ ਪੱਕਾ ਨਾ ਪਤਾ ਹੋਵੇ। ਨਿਸ਼ਚੇ ਦਾ ਆਪਾਂ ਨੂੰ ਪੱਕਾ ਸੀ ਇਹ ਉਹਦਾ, ਉਹ ਇਹ 'ਚ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਕਿਹਦਾ। ਇੱਥੇ ਫਿਰ ਆਪਾਂ ਚੁੱਪ ਵੀ ਨਹੀਂ ਰਹਿ ਸਕਦੇ, ਗੱਲ ਵੀ ਦੱਸਣੀ ਜ਼ਰੂਰੀ ਹੈ। ਅਗਲੇ ਨੇ ਆਪਾਂ ਨੂੰ ਕਸਮ ਖਵਾਈ ਹੋਈ ਹੈ ਵੀ ਜੇ ਦੱਸ ਦੇਗਾ ਠੀਕ ਹੈ, ਨਹੀਂ ਤੈਨੂੰ ਸਹੁੰ ਲੱਗੇ ਫਲਾਣੇ ਦੀ। ਫਿਰ ਉੱਥੇ ਆਪਾਂ ਬਚਣ ਲਈ ਕੀ ਕਰਦੇ ਹਾਂ? ਅੰਦਾਜ਼ਾ ਜਿਹਾ ਮਾਰ ਦਿੰਦੇ ਹਾਂ, ਹਿੰਟ ਜਿਹਾ ਦੇ ਜਾਂਦੇ ਹਾਂ ਅਗਲੇ ਨੂੰ। ਤਾਂ ਉਹ ਅੰਦਾਜ਼ੇ ਲਈ ਜਦੋਂ ਜਦੋਂ ਕਿਸੇ ਗੱਲ ਦਾ ਅੰਦਾਜ਼ਾ ਹੀ ਲਾ ਸਕੀਏ, ਉਸ ਨੂੰ ਆਪਾਂ ਕਹਿੰਦੇ ਆ ਅਨਿਸ਼ਚੈਵਾਚਕ। ਅੰਦਾਜ਼ੇ ਵਾਲੇ ਸ਼ਬਦ ਕਿਹੜੇ ਨੇ? ਹੁਣ ਹੁਣ ਆਪਾਂ ਨੂੰ ਪਤਾ ਵੀ ਬਹੁਤ ਭੀੜ ਹੋ ਰਹੀ ਹੈ, ਕਿਸੇ ਨੇ ਪੁੱਛ ਲਿਆ ਵੀ ਕਿੰਨੇ ਵਿਅਕਤੀ ਸੀ ਉੱਥੇ, ਫਿਰ ਉੱਥੇ ਆਪਾਂ ਗਿਣਤੀ ਤਾਂ ਕਰ ਨਹੀਂ ਸਕਦੇ, ਇੱਕ ਸੀ, ਦੋ ਸੀ, ਤਿੰਨ। ਉੱਥੇ ਆਪਾਂ ਕੀ ਕਵਾਂਗੇ? ਬਹੁਤ ਸਾਰੇ ਸੀਗੇ ਜੀ। ਬਹੁਤ ਬਹੁਤ ਸ਼ਬਦ ਹੈ ਜਿਹੜਾ ਨਾ ਤਾਂ ਪੰਜ ਚ ਆ ਰਿਹਾ ਇਹ, ਨਾ ਦਸ ਚ ਆ ਰਿਹਾ, ਨਾ ਸੌ ਚ ਆ ਰਿਹਾ, ਨਾ ਹਜ਼ਾਰਾਂ ਚ ਆ ਰਿਹਾ ਹੈਗਾ। ਤਾਂ ਉਦੋਂ ਕੀ ਸੀਗਾ? ਬਹੁਤ ਕਹਿਤਾ ਜਿਹੜਾ ਆਪਾਂ ਨੇ ਉਹ ਸੀਗਾ। ਜਾਂ ਫਿਰ ਆਪਾਂ ਕਹਿ ਸਕਦੇ ਹਾਂ ਵੀ ਇੱਕ ਬਾਲਟੀ 'ਚ ਕਿੰਨਾ ਪਾਣੀ ਸੀ। ਆਪਾਂ ਨੇ ਇੱਕ ਉਦਾਹਰਨ ਦਿੱਤਾ ਵੀ ਬਾਲਟੀ 'ਚ ਕਿੰਨਾ ਪਾਣੀ ਹੈ, ਬਾਲਟੀ ਵਿੱਚ ਕਿੰਨਾ ਪਾਣੀ ਹੈ। ਹੁਣ ਆਪਣੇ ਤੋਂ ਪੁੱਛਿਆ ਕਿਸੇ ਨੇ ਵੀ ਬਾਲਟੀ 'ਚ ਕਿੰਨਾ ਪਾਣੀ ਹੈ। ਹੁਣ ਆਪਾਂ ਉੱਥੇ ਲੀਟਰ ਤਾਂ ਲੈ ਨਹੀਂ ਰਹੇ, ਕੰਡਾ ਤਾਂ ਲੈ ਨਹੀਂ ਰਹੇ ਵੀ ਇੰਨਾ ਸੀਗਾ। ਫਿਰ ਉੱਥੇ ਆਪਾਂ ਇੱਕੋ ਅੰਦਾਜ਼ਾ ਲਾ ਦਿੰਦੇ ਆ, ਜਾਂ ਤਾਂ ਕਹਿ ਦਿੰਦੇ ਆ ਜੇ ਤਾਂ ਫੁੱਲ ਹੋ ਰਹੀ ਹੈ ਵੀ ਭਰੀ ਹੈ ਜੀ, ਜੇ ਘੱਟ ਹੈ ਅੱਧੀ ਹੈ ਜੀ, ਜੇ ਉਹ ਤੋਂ ਵੀ ਹੈ ਫਿਰ ਆਪਾਂ ਕੀ ਕਹਿੰਦੇ ਆ ਵੀ ਥੋੜਾ ਜਿਹਾ ਜੀ। ਤੇ ਆਪਾਂ ਸਮਝ ਜਾਂਦੇ ਆ। ਸਮਝਦਾਰ ਵਾਸਤੇ ਕਹਿੰਦੇ ਇਸ਼ਾਰਾ ਹੀ ਕਾਫੀ ਹੁੰਦਾ। ਅਗਲੇ ਨੇ ਕਹਿਤਾ ਵੀ ਥੋੜਾ ਜਿਹਾ, ਪੱਕਾ ਮੈਨੂੰ ਵੀ ਨਹੀਂ ਪਤਾ ਹੈਗਾ, ਥੋੜਾ ਜਿਹਾ ਪਾਣੀ ਹੈ, ਤਾਂ ਫਿਰ ਜਿਹੜਾ ਥੋੜਾ ਸ਼ਬਦ ਹੈ ਉਹ ਕੀ ਹੋਊਗਾ? ਅਨਿਸ਼ਚੈਵਾਚਕ। ਅੰਦਾਜ਼ਾ ਹੀ ਲਾਇਆ ਆਪਾਂ ਨੇ, ਹਨਾ, ਵੀ ਸਾਡੇ ਤਾਂ ਤੁੱਕੇ ਨੇ, ਅੰਦਾਜ਼ੇ ਨੇ, ਉਹੀ ਸੱਚ ਹੋ ਜਾਂਦੇ ਨੇ ਤੇ ਉਹੀ ਮੰਨਣਾ ਪੈਂਦਾ ਹੈ। ਜਿਵੇਂ ਕਹਿੰਦੇ ਵੀ ਗਣਿਤ ਹੁੰਦਾ, ਗਣਿਤ ਨਾ ਇੱਕ ਦੋ ਤਿੰਨ ਚਾਰ, ਉਸ ਤਰ੍ਹਾਂ ਕਹਿੰਦੇ ਇੱਕ ਭਾਸ਼ਾ ਦਾ ਗਣਿਤ ਵੀ ਹੁੰਦਾ ਹੈ। ਜਿਹੜੀ ਆਪਾਂ ਪੰਜਾਬੀ ਭਾਸ਼ਾ ਵਰਤਦੇ ਹਾਂ ਜਾਂ ਕੋਈ ਵੀ ਲੈਂਗੁਏਜ ਵਰਤਦੇ ਹਾਂ, ਉਹਦਾ ਇੱਕ ਗਣਿਤ ਹੁੰਦਾ। ਉਹ 'ਚ ਕੀ ਹੁੰਦਾ? ਥੋੜਾ ਜਿਹਾ, ਅੱਧਕ, ਪੌਣਾ, ਹਨਾ। ਜਿਹੜੇ ਇਹ ਸ਼ਬਦ ਨੇ, ਇਹਨਾਂ ਨੂੰ ਜੇ ਆਪਾਂ ਮੈਥ 'ਚ ਲੈ ਕੇ ਚੱਲੀਏ, ਉਹਨਾਂ 'ਚ ਇਹਨਾਂ ਦਾ ਫਾਰਮੂਲਾ ਨਹੀਂ ਨਿਕਲਣਾ ਹੈਗਾ ਵੀ ਪੌਣਾ ਕਿੰਨਾ ਕੁ ਹੈ। ਉਹ ਆਪਾਂ ਬਸ ਅੰਦਾਜ਼ਾ ਹੀ ਦੱਸ ਸਕਦੇ ਹਾਂ, ਅੰਦਾਜ਼ਾ ਲਾ ਸਕਦੇ ਹਾਂ, ਥੋੜਾ, ਜਰਾ ਕੁ। ਹੁਣ ਜਰਾ ਕੁ ਦੀ ਕਿੰਨੀ ਕੀਮਤ ਲਿਖਾਂਗੇ ਆਪਾਂ? ਜਰਾ ਕੁ, ਹਨਾ, ਮਾਮੂਲੀ ਜਿਹਾ, ਚੁਟਕੀ ਭਰ, ਹਨਾ। ਇਹ ਅੰਦਾਜ਼ੇ ਨੇ ਆਪਣੇ ਵੀ ਹਾਂ ਇੰਨਾ ਕੁ ਚਾਹੀਦਾ, ਘੁੱਟ ਕੁ। ਇਹ ਨੇ ਜਿਹੜੇ ਜਿੰਨਾਂ ਤੋਂ ਆਪਾਂ ਅੰਦਾਜ਼ੇ ਲਾ ਸਕਦੇ ਹਾਂ। ਤਾਂ ਪੇਪਰ ਵਾਲਾ ਪੁੱਛ ਲੂਗਾ ਬਹੁਤਾ, ਥੋੜਾ, ਘੱਟ, ਵੱਧ, ਇਹ ਸ਼ਬਦ ਨੇ ਜਿਹੜੇ ਉਹ ਕਿਹੜੇ ਨੇ? ਅਨਿਸ਼ਚੈਵਾਚਕ ਨੇ। ਜਿਹੜੇ ਅੰਦਾਜ਼ੇ ਲਈ ਵਰਤੇ ਜਾਂਦੇ ਨੇ, ਉਹਨਾਂ ਨੂੰ ਅਨਿਸ਼ਚੈਵਾਚਕ ਪੜਨਾਂਵ ਹੈ ਜਿਹੜਾ ਉਹ ਕਿਹਾ ਜਾਂਦਾ ਹੈ। ਤਾਂ ਹੁਣ ਅਗਲਾ ਆ ਗਿਆ ਆਪਣੇ ਕੋਲ ਪੰਜਵਾਂ, ਸੰਬੰਧਵਾਚਕ ਪੜਨਾਂਵ। ਸੰਬੰਧਵਾਚਕ ਪੜਨਾਂਵ। ਸੰਬੰਧ, ਦੇਖੋ ਆਪਾਂ ਨੂੰ ਨਾਮ ਆ ਗਿਆ, ਹਰੇਕ ਨਾਮ ਤੋਂ ਹੀ ਆਪਾਂ ਪਤਾ ਲੱਗ ਜਾਂਦਾ ਹੈ, ਨਾਮ ਤੋਂ ਹੀ ਪਤਾ ਲੱਗ ਜਾਂਦਾ ਕੀ ਹੈ ਸੰਬੰਧਵਾਚਕ।
ਉਹ ਕਹਿੰਦੇ ਨੇ ਨਾ, ਇੱਕ ਕਹਾਵਤ ਹੈ ਵੀ ਬੱਚੇ ਦਾ ਹਨਾ ਪਤਾ ਉਹਦੇ ਪਾਲਣੇ 'ਚ ਹੀ ਪਤਾ ਲੱਗ ਜਾਂਦਾ, ਉਹਦੇ ਪੈਰ ਹਨਾ ਪਾਲਣੇ 'ਚ ਹੀ ਦੱਸ ਦਿੰਦੇ ਨੇ ਵੀ ਕੀ ਬਣੂਗਾ ਕੀ ਨਾ। ਉਸ ਤਰ੍ਹਾਂ ਇਹਨਾਂ ਦੇ ਨਾਮ ਤੋਂ ਹੀ ਪਤਾ ਲੱਗ ਜਾਂਦਾ। ਆਪਾਂ ਪੜ੍ਹੇ ਆ ਹਨਾ ਵੀ ਸੰਬੰਧ, ਸੰਬੰਧ ਹੁੰਦਾ ਕਿਸੇ ਨਾਲ ਮਿਲਣਾ ਹਨਾ, ਵੀ ਸਾਡੇ ਤਾਂ ਸੰਬੰਧ ਨੇ, ਰਿਸ਼ਤੇਦਾਰੀ ਹੈ, ਸਾਕ ਸੰਬੰਧੀ ਨੇ ਸਾਡੇ ਤਾਂ ਹਨਾ, ਆਪਸੀ ਮੇਲ ਜੋਲ ਹੋਣਾ। ਤਾਂ ਕਹਿੰਦੇ ਵੀ ਜਿਹੜੇ ਸ਼ਬਦ ਨੇ ਹੁਣ ਪੰਜਾਬੀ 'ਚ ਦੋ ਵਾਕਾਂ ਨੂੰ ਜੋੜਦੇ ਨੇ, ਉਹਨਾਂ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਹੁਣ ਵਾਕ ਨੇ ਆਪਣੇ ਕੋਲ, ਜੋ ਬੀਜੇਗਾ ਸੋ ਵੱਢੇਗਾ, ਹਨਾ। ਹੁਣ ਵਾਕ ਤਾਂ ਦੋ ਨੇ ਆਪਣੇ ਕੋਲ ਅੱਡ ਅੱਡ, ਜੋ ਬੀਜੇਗਾ ਅੱਡ ਹੈ, ਸੋ ਵੱਢੇਗਾ ਅੱਡ ਹੈ, ਪਰ ਮਤਲਬ ਇੱਕੋ ਚ ਹੋ ਗਿਆ ਇਹਨਾਂ ਦਾ, ਜੋ ਬੀਜੇਗਾ ਸੋ ਵੱਢੇਗਾ। ਜਿਹੜੇ ਆਪਸ ਚ ਜੋੜਨ ਹਨਾ, ਜਿਵੇਂ ਜੋ ਤੇ ਸੋ ਨੇ, ਇਹੀ ਜੋੜ ਰਹੇ ਨੇ ਆਪਾਂ ਨੂੰ ਹਨਾ, ਵੀ ਜੋ ਬੀਜੇਗਾ ਸੋ ਵੱਢੇਗਾ। ਜੇ ਹੁਣ ਸੋ ਕੱਟ ਦਈਏ, ਜੋ ਬੀਜੇਗਾ ਵੱਢੇਗਾ, ਕੋਈ ਮਤਲਬ ਨਹੀਂ ਬਣ ਰਿਹਾ ਗਿਆ। ਤਾਂ ਵਿੱਚ ਜਿਹੜਾ ਸੋ ਹੈ, ਸੰਬੰਧ ਹੈ ਜਿਹੜਾ ਇਹਨਾਂ ਨੂੰ ਆਪਸ 'ਚ ਜੋੜ ਰਿਹਾ ਹੈ, ਉਸ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਇੱਕ ਉਹ ਕਹਾਵਤ ਹੁੰਦੀ ਹੈ ਨਾ, ਜੈਸੀ ਕਰਨੀ ਵੈਸੀ ਭਰਨੀ, ਜੈਸੀ ਕਰਨੀ ਵੈਸੀ ਭਰਨੀ। ਪੰਜਾਬੀ 'ਚ ਲਿਖਾਵਾਂਗੇ ਜੈਸੀ ਕਰਨੀ ਵੈਸੀ ਭਰਨੀ, ਹਨਾ, ਵੀ ਜਿਵੇਂ ਦਾ ਆਪਾਂ ਅਗਲੇ ਨਾਲ ਕਰਾਂਗੇ ਉਹੋ ਜਿਹਾ ਅਗਲਾ ਆਪਣੇ ਨਾਲ ਕਰੂਗਾ। ਤਾਂ ਇਹ ਦੋ ਅੱਡ ਅੱਡ ਵਾਕ ਨੇ, ਇਹਨਾਂ ਦਾ ਇੱਕ ਬਣਾਤਾ, ਇਹਨਾਂ ਦੋ ਵਾਕਾਂ ਨੂੰ ਆਪਾਂ ਇੱਕ 'ਚ ਜੋੜ ਰਹੇ ਹਾਂ, ਇੱਕ 'ਚ ਸੰਬੰਧ ਹੈ ਜਿਹੜਾ ਇਹਨਾਂ ਦਾ ਪੈਦਾ ਹੋ ਰਿਹਾ, ਤਾਂ ਉਸ ਨੂੰ ਆਪਾਂ ਕਵਾਂਗੇ ਸੰਬੰਧਵਾਚਕ। ਤਾਂ ਜੇ ਪੇਪਰ ਵਾਲਾ ਪੁੱਛ ਲੇ ਵੀ ਦੋ ਵਾਕਾਂ ਨੂੰ ਆਪਸ 'ਚ ਜੋੜਨ ਵਾਲਾ ਕਿਹੜਾ ਪੜਨਾਂਵ ਹੈ, ਪੇਪਰ ਵਾਲੇ ਨੇ ਪ੍ਰਸ਼ਨ ਪੁੱਛਣਾ ਆਪਣੇ ਤੋਂ ਵੀ ਦੋ ਵਾਕਾਂ ਨੂੰ ਆਪਸ ਵਿੱਚ ਜੋੜਨ ਵਾਲਾ ਕਿਹੜਾ ਪੜਨਾਂਵ ਹੈ, ਤਾਂ ਫਿਰ ਉੱਥੇ ਆਪਾਂ ਨੇ ਮੂੰਹ ਕੰਨੀ ਨਹੀਂ ਦੇਖਣਾ ਹੈਗਾ। ਜਦੋਂ ਆਪਾਂ ਨੇ ਪੜ੍ਹਿਆ ਹੋਇਆ ਸਾਰਾ ਕੁਝ, ਤਾਂ ਆਪਾਂ ਨਾਲ ਦੀ ਨਾਲ ਲਿਖ ਦਾਂਗੇ ਵੀ ਸੰਬੰਧਕ ਹੈ, ਉੱਥੇ ਸੰਬੰਧਵਾਚਕ ਪੜਨਾਂਵ ਹੈ ਜਿਹੜਾ ਉੱਥੇ ਲਿਖਿਆ ਹੋਊਗਾ ਆਪਸ਼ਨ 'ਚ, ਤਾਂ ਆਪਾਂ ਉੱਥੇ ਸਹੀ ਦਾ ਨਿਸ਼ਾਨ ਹੈ ਜਿਹੜਾ ਸੰਬੰਧਵਾਚਕ ਪੜਨਾਂਵ ਤੇ ਲਾ ਦਾਂਗੇ। ਤਾਂ ਹੁਣ ਆਪਣੇ ਕੋਲ ਲਾਸਟ ਜਿਹੜਾ ਤੇ ਛੇਵਾਂ ਪੁਆਇੰਟ ਹੈ ਜਿਹੜਾ ਇਹਦਾ ਰਹਿ ਗਿਆ, ਉਹ ਕਿਹੜਾ? ਪ੍ਰਸ਼ਨ, ਪ੍ਰਸ਼ਨਵਾਚਕ, ਪ੍ਰਸ਼ਨਵਾਚਕ ਪੜਨਾਂਵ। ਉਹੀ ਫੇਰ ਗੱਲ ਆ ਗਈ ਵੀ ਇਹਦੇ ਨਾਮ ਤੋਂ ਹੀ ਚੈੱਕ ਕਰਿਆ ਕਰੋ ਵੀ ਪ੍ਰਸ਼ਨ, ਪ੍ਰਸ਼ਨ ਹੁੰਦਾ ਕੁਐਸਚਨ, ਕਿਸੇ ਤੋਂ ਕੋਈ ਗੱਲ ਪੁੱਛਣੀ। ਜਦੋਂ ਆਪਾਂ ਕਿਸੇ ਤੋਂ ਕੋਈ ਗੱਲ ਪੁੱਛਾਂਗੇ, ਕੋਈ ਗੱਲਬਾਤ ਹੋਊਗੀ, ਕੁਛ ਪੁੱਛਣਾ ਹੈ, ਕੁਛ ਲੈਣਾ ਹੈ, ਕੁਛ ਦੇਣ ਵਾਸਤੇ ਪੁੱਛਣਾ ਹੋਊਗਾ, ਤਾਂ ਉੱਥੇ ਜਿਹੜੇ ਸ਼ਬਦ ਵਰਤੇ ਜਾਂਦੇ ਨੇ ਉਹ ਪ੍ਰਸ਼ਨਵਾਚਕ ਹੁੰਦੇ ਨੇ। ਕਿਹੜੇ ਕਿਹੜੇ ਸ਼ਬਦ ਹੋ ਸਕਦੇ ਨੇ? ਕੌਣ, ਕਿਵੇਂ, ਕਿੱਥੇ, ਕਿਹੜਾ, ਕਿਵੇਂ, ਕਿਵੇਂ ਲਿਖਤਾ ਸ਼ੋਰੀ ਇਹ। ਤਾਂ ਇਹੋ ਜਿਹੇ ਸ਼ਬਦ ਨੇ ਜਿਹੜੇ ਉਹ ਆਪਾਂ ਨੂੰ ਦੇਖਣ ਨੂੰ ਮਿਲਣਗੇ। ਤਾਂ ਇਹ ਪ੍ਰਸ਼ਨ ਨੇ ਜਦੋਂ ਆਪਾਂ ਨੇ ਪੁੱਛਣਾ ਵੀ ਕੌਣ ਹੋ ਤੁਸੀਂ, ਕੋਈ ਨਵਾਂ ਵਿਅਕਤੀ ਆਪਾਂ ਨੂੰ ਮਿਲਿਆ, ਆਪਾਂ ਉਹਦੇ ਨਾਲ ਕਹਿੰਦੇ ਵੀ ਕੌਣ ਹੋ ਜੀ ਤੁਸੀਂ, ਤਾਂ ਆਪਾਂ ਨੇ ਉਸ ਤੋਂ ਪ੍ਰਸ਼ਨ ਪੁੱਛਿਆ। ਪ੍ਰਸ਼ਨ ਪੁੱਛਣ ਲਈ ਜਾਂ ਆਪਾਂ ਉਸ ਦਾ ਹਾਲ ਚਾਲ ਪੁੱਛਾਂਗੇ ਵੀ ਤੁਸੀਂ ਕਿਵੇਂ ਹੋ, ਠੀਕ ਹੋ। ਜੇ ਅਗਲਾ ਠੀਕ ਹੈ ਹਾਂਜੀ ਕਹਿ ਦੂਗਾ, ਜੇ ਨਹੀਂ ਠੀਕ ਹੈਗਾ ਅਗਲਾ ਕਹਿ ਦੂਗਾ ਮੇਰੇ ਤਾਂ ਬੁਖਾਰ ਹੋਇਆ ਫਿਰ ਹਨਾ, ਮੇਰੇ ਤਾਂ ਹੱਡ ਗੋਡੇ ਨੇ ਜਿਹੜੇ ਉਹ ਦੁਖਦੇ ਪਏ ਨੇ। ਜਾਂ ਫਿਰ ਜਾਣ ਲੱਗ ਰਿਹਾ ਕੋਈ, ਆਪਾਂ ਨੇ ਜਾਣਾ, ਆਪਾਂ ਉਹ ਤੋਂ ਪੁੱਛ ਸਕਦੇ ਹਾਂ ਵੀ ਤੁਸੀਂ ਕਿੱਥੇ ਜਾ ਰਹੇ ਹੋ। ਅਗਲੇ ਨੇ ਪੁੱਛਿਆ ਵੀ ਤੇਰੇ ਤੋਂ ਪੁੱਛ ਰਿਹਾ ਹੈ, ਅਗਲਾ ਸਮਝ ਜਾਊਗਾ। ਜਾਂ ਫਿਰ ਤੂੰ ਕਿਹੜਾ ਕੰਮ ਗਿਆ ਸੀ, ਜਾਂ ਤੂੰ ਕਿਹੜਾ ਇਹੋ ਜਿਹਾ ਕੰਮ ਕਰ ਲਿਆ ਜਿਹਦੇ ਨਾਲ ਤੂੰ ਸ਼ਾਹੂਕਾਰ ਬਣੇਗਾ। ਤਾਂ ਜਦੋਂ ਇਹੋ ਜਿਹੇ ਸ਼ਬਦ ਨੇ ਜਿਹੜੇ ਉਹ ਆਪਾਂ ਨੂੰ ਦੇਖਣ ਨੂੰ ਮਿਲਣ ਤਾਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਪ੍ਰਸ਼ਨਵਾਚਕ ਪੜਨਾਂਵ ਹੈ ਜਿਹੜਾ ਹੋਊਗਾ। ਜਦੋਂ ਇਹ ਪ੍ਰਸ਼ਨ ਇਹ ਸ਼ਬਦ ਆਣਗੇ ਤਾਂ ਕਿਤੇ ਨਾ ਕਿਤੇ ਇਹਨਾਂ ਦੇ ਪਿੱਛੇ ਇੱਕ ਚਿੰਨ੍ਹ ਵੀ ਮਿਲੂਗਾ। ਇਹ ਵਾਲਾ ਚਿੰਨ੍ਹ ਹੁੰਦਾ ਹੈ ਜਿਹਨੂੰ ਆਪਾਂ ਪ੍ਰਸ਼ਨ ਚਿੰਨ੍ਹ ਕਹਿੰਦੇ ਹਾਂ। ਇਹ ਵੀ ਪੱਕੀ ਪਹਿਚਾਣ ਹੁੰਦੀ ਆ ਪ੍ਰਸ਼ਨ ਦੀ, ਇਹ ਚਿੰਨ੍ਹ ਵੀ ਇਹਨਾਂ ਦੇ ਨਾਲ ਮਿਲੂਗਾ ਪਿੱਛੇ, ਤਾਂ ਉਸ ਨੂੰ ਆਪਾਂ ਕਵਾਂਗੇ ਪ੍ਰਸ਼ਨਵਾਚਕ ਪੜਨਾਂਵ। ਤਾਂ ਅੱਜ ਆਪਾਂ ਨੇ ਪੜਨਾਂਵ ਪੜ੍ਹਿਆ, ਪੜਨਾਂਵ ਬਾਰੇ ਪੜ੍ਹਿਆ, ਉਹਦੀਆਂ ਕਿਸਮਾਂ ਪੜ੍ਹੀਆਂ ਨੇ ਤੇ ਉਹਦੀ ਕੱਲੀ ਕੱਲੀ ਕਿਸਮ ਨੂੰ ਬੜੇ ਚੰਗੇ ਤਰੀਕੇ ਨਾਲ ਤੇ ਬੜੇ ਪਿਆਰੇ ਤਰੀਕੇ ਨਾਲ ਅਸੀਂ ਪੜ੍ਹਿਆ। ਜੇ ਕਿਸੇ ਨੂੰ ਫੇਰ ਵੀ ਕਿਸੇ ਤਰ੍ਹਾਂ ਦਾ ਉਲਝਣਦਾਰੀ ਲੱਗਦੀ ਹੈ ਜਾਂ ਲੱਗਦਾ ਤਾਂ ਉਹ ਕਮੈਂਟ ਦੇ ਵਿੱਚ ਪੁੱਛ ਸਕਦਾ ਹੈ। ਤੇ ਕੁਛ ਕੁ ਪ੍ਰਸ਼ਨ ਨੇ ਜਿਹੜੇ ਉਹ ਤੁਸੀਂ ਹੱਲ ਕਰਨੇ ਨੇ। ਅਸੀਂ ਪ੍ਰਸ਼ਨ ਦੱਸਦੇ ਹਾਂ ਤੁਹਾਨੂੰ ਵੀ ਉਹ ਪ੍ਰਸ਼ਨ ਕਿਵੇਂ ਨੇ। ਉਹ ਤੁਹਾਨੂੰ ਦੱਸਿਆ ਸੀਗਾ ਵੀ ਪੇਪਰ ਵਾਲੇ ਨੇ ਕਿਤੋਂ ਵੀ ਪ੍ਰਸ਼ਨ ਬਣਾ ਦੇਣਾ ਤੇ ਉਹਨਾਂ ਦਾ ਹੱਲ ਆਪਾਂ ਨੂੰ ਕਰਨਾ ਪਊਗਾ, ਨਾਲ ਦੀ ਨਾਲ ਸੋਲਵ ਕਰਨਾ ਹੈ। ਪੇਪਰ ਵਾਲਾ ਪੁੱਛ ਲਏ ਆਪਾਂ ਨੂੰ ਵੀ ਪੜਨਾਂਵ ਦੀਆਂ ਕਿਸਮਾਂ ਕਿੰਨੀਆਂ ਨੇ। ਤੁਹਾਨੂੰ ਪਹਿਲਾ ਪ੍ਰਸ਼ਨ ਆ ਗਿਆ ਵੀ ਪੜਨਾਂਵ ਦੀਆਂ ਕਿਸਮਾਂ, ਪੜਨਾਂਵ ਦੀਆਂ ਕਿਸਮਾਂ ਦੱਸੋ। ਦੂਜਾ, ਆਪ ਆਪਸ ਕਿਹੜਾ ਪੜਨਾਂਵ ਹੈ? ਤੀਜਾ, ਸੰਬੰਧ ਵਾਚਕ ਪੜਨਾਂਵ ਦੀਆਂ ਉਦਾਹਰਨਾਂ ਦੱਸੋ। ਤੇ ਚੌਥਾ, ਕੌਣ ਕਿਹੜਾ ਪੜਨਾਂਵ ਦੀ ਕਿਹੜੀ ਕਿਸਮ ਹੈ? ਤਾਂ ਇਹ ਚਾਰ ਪ੍ਰਸ਼ਨ ਨੇ, ਤੁਸੀਂ ਇਹਨਾਂ ਦੇ ਆਨਸਰ ਨੇ ਜਿਹੜੇ ਉਹ ਦੱਸਣੇ ਨੇ। ਤਾਂ ਨਾਲ ਦੀ ਨਾਲ ਜਿਹਨੂੰ ਪਤਾ ਉਹ ਕਮੈਂਟ ਬਾਕਸ 'ਚ, ਤੇ ਜਿਹੜੇ ਆਫਲਾਈਨ ਕਲਾਸ ਲਾ ਰਹੇ ਨੇ ਉਹ ਮੈਨੂੰ ਨਾਲ ਦੀ ਨਾਲ ਜਵਾਬ ਹੈ ਜਿਹੜਾ ਉਹ ਦੇ ਸਕਦੇ ਨੇ। ਤਾਂ ਅੱਜ ਦੀ ਆਪਣੀ ਕਲਾਸ ਸੀ ਜਿਹੜੀ ਉਹ ਪੜਨਾਂਵ, ਉਮੀਦ ਕਰਦਾ ਤੁਹਾਨੂੰ ਚੰਗੀ ਲੱਗੀ ਹੋਊਗੀ ਤੇ ਕੱਲ੍ਹ ਨੂੰ ਆਪਾਂ ਆਪਣੀ ਨਵੀਂ ਕਲਾਸ ਲੈ ਕੇ ਆਵਾਂਗੇ। ਤਾਂ ਇੱਕ ਵਾਰੀ ਫੇਰ ਤੁਹਾਨੂੰ ਬੇਨਤੀ ਹੈ ਵੀ ਜਿਹੜੇ ਬੱਚੇ ਅਜੇ ਵੀ ਉਡੀਕ ਕਰ ਰਹੇ ਨੇ ਵੀ ਹਾਂ ਪੇਪਰ ਆ ਜਾਣ ਦਿਓ, ਡੇਟ ਆ ਜਾਣ ਦਿਓ, ਅਸੀਂ ਫੇਰ ਜੁਆਇਨਿੰਗ ਕਰਨੀ ਹੈ, ਫਿਰ ਕਹਿੰਦੇ ਉਹ ਲੰਘਿਆ ਵੇਲਾ ਵਾਪਸ ਨਹੀਂ ਆਉਣਾ ਵੀਰੇ, ਸਿਲੇਬਸ ਬਹੁਤ ਅੱਗੇ ਲੰਘ ਜਾਣਾ ਹੈ, ਸਮਾਂ ਘੱਟ ਰਹਿ ਜਾਣਾ, ਤੁਹਾਡੇ ਤੋਂ ਉਹ ਕਵਰ ਨਹੀਂ ਹੋਣਾ। ਤਾਂ ਅੱਜ ਤੁਹਾਨੂੰ ਦੁਬਾਰੇ ਫੇਰ ਦੱਸ ਰਿਹਾ ਵੀ ਪੰਜ ਤਰੀਕ ਤੱਕ, ਪੰਜ ਨਵੰਬਰ ਤੱਕ Haryana Punjab S S C Academy ਦੇ ਰਹੀ ਹੈ ਆਫਰ। ਪਹਿਲੇ ਦਸ ਬੱਚਿਆਂ ਨੂੰ ਪੰਜਾਹ ਪਰਸੈਂਟ ਤੇ ਦਸ ਗਿਆਰਾਂ ਤੋਂ ਲੈ ਕੇ ਵੀਹ ਤੱਕ ਦੀ ਪੱਚੀ ਪਰਸੈਂਟ ਆਫਰ ਹੈ ਜਿਹੜੀ। ਤਾਂ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਤੇ ਆਪਣੀ ਜਿਹੜੀ ਸੀਟ ਹੈ ਉਹ ਬੁੱਕ ਕਰਾਓ। ਧੰਨਵਾਦ।